ਲੈ ਵੀ ਮੰਦਰਾ।
ਹਾਂਜੀ।
ਕੱਲ੍ਹ ਮੈਂ ਸੁਣੀਆਂ ਕਿਸਾਨ ਜਥੇਬੰਦੀ ਦਾ ਇੱਕ ਮੈਂਬਰ ਸੀਗਾ।
ਹਾਂਜੀ।
ਉਹ ਤੋਂ ਸੁਣੀਆਂ ਮੈਂ ਗੱਲਾਂ।
ਹਾਂ।
ਉਹ ਕਹਿੰਦਾ ਵੀ ਜਿਹੜੀ ਆਪਣੀ ਕਣਕ ਆ ਪੰਜਾਬ ਦੀ, ਜਿਵੇਂ ਆਪਾਂ ਹੁਣ ਖਾਂਦੇ ਆ, ਵੀ ਇਹ ਮਹਿੰਗੀ ਕਾਹ ਤੋਂ ਹੋ ਗਈ?
ਹਾਂਜੀ।
ਉਹ ਪਹਿਲਾਂ ਤਾਂ ਉਹਨੇ ਸਵਾਲ ਕਰਿਆ ਆਪਾਂ ਨੂੰ ਪੰਜਾਬੀਆਂ ਨੂੰ, ਕਹਿੰਦਾ ਵੀ ਤੁਸੀਂ ਦੱਸੋ ਆਪਣੇ ਪੰਜਾਬ ਦੀ ਕਣਕ ਕਿੱਥੇ ਆ?
ਹਾਂਜੀ।
ਜਿਹੜੀ ਮਹਿੰਗੀ ਕਾਹ ਤੋਂ ਹੋ ਗਈ ਇਹ?
ਮਹਿੰਗੀ ਕਾਹਤੋਂ ਹੋਈ?
ਹਾਂਜੀ।
ਕਣਕ ਹਰੇਕ ਕੋਲੇ ਪਈ ਆ ਘਰੇ, ਜ਼ਿਮੀਂਦਾਰਾਂ ਕੋਲੇ ਤਾਂ, ਪਰ ਮਹਿੰਗੀ ਕਾਹ ਤੋਂ ਹੋਈ ਆ? ਬਾਅਦ ਚੋਂ ਕਹਿੰਦਾ ਮਹਿੰਗੀ ਇਹਨੇ ਹੋਣਾ ਹੀ ਸੀ। ਜਿਹੜੇ ਜ਼ਿਮੀਂਦਾਰ ਆਪਣੇ ਨਹੀਂ ਮੰਨਦੇ, ਜਿਹੜੇ ਜ਼ਿਮੀਂਦਾਰ ਆਪਣੇ ਨਹੀਂ ਮੰਨਦੇ, ਉਹਨਾਂ ਨੇ ਉਹਨਾਂ ਦੇ ਸੈਲੋਆਂ 'ਚ ਕਣਕ ਸਿੱਟਤੀ।
ਹਾਂ।
ਅਡਾਨੀਆਂ ਅੰਬਾਨੀਆਂ ਦੇ।
ਉਹਨਾਂ ਕੋਲੇ ਜਮ੍ਹਾਂ ਕਰਤੀ।
ਉਹਨਾਂ ਨੇ ਕਰ ਲਈ ਜਮ੍ਹਾਂ। ਜਦੋਂ ਉਹਨਾਂ ਨੇ ਜਮ੍ਹਾਂ ਕਰ ਲਈ, ਕਹਿੰਦਾ ਉਹ ਕਣਕ ਤਾਂ ਉਹਨਾਂ ਨੇ ਸਾਂਭ ਲਈ। ਹੁਣ ਕਣਕ ਉਹ ਕਹਿੰਦਾ ਆਪਣੀ ਹਲੇ ਆਉਣੀ ਆ ਅਪ੍ਰੈਲ 'ਚ। ਆਪਣੇ ਤਾਂ ਹਲੇ 3 ਮਹੀਨੇ ਪਏ ਆ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਚੌਥ 3.5 ਮਹੀਨੇ ਪਏ ਆ। 3.5 ਮਹੀਨਿਆਂ ਨੂੰ ਕਣਕ ਆਉਣੀ ਹੈ।
ਹਾਂ।
ਉਦੋਂ ਪਹਿਲਾਂ ਅੱਜ 100 ਰੁਪਈਆ ਸ਼ਹਿਰ ਦੇ ਵਿੱਚ ਆਟਾ ਵਿਕੀ ਜਾਂਦਾ ਕਣਕ ਦਾ। 40 ਰੁਪਈਏ ਕਿਲੋ ਕਣਕ ਵਿਕੀ ਜਾਂਦੀ, 4000 ਨੂੰ ਕੁਇੰਟਲ ਕਣਕ ਵਿਕੀ ਜਾਂਦੀ ਹੈ, 4 ਤੋਂ ਵੀ 4500, 5 ਨੂੰ ਹੋ ਜਾਣੀ ਹੈ।
ਹਾਂ।
ਜਦੋਂ ਨਾ ਮਿਲੀ, ਚਲੋ ਤਕੜੇ ਜ਼ਿਮੀਂਦਾਰ ਤਾਂ ਆਪਦੇ ਘਰੇ ਰੱਖੀ ਬੈਠੇ ਆ, ਡਰਮਾਂ 'ਚ ਹੈਗੀ ਆ, ਕਈਆਂ ਕੋਲੇ ਨਹੀਂ ਹੈ। ਜਿਹੜੇ ਛੋਟੇ ਵੀ ਉਹ ਕਿੱਥੋਂ ਲੈਣਗੇ?
ਮੁੱਲ ਹੀ ਲੈਣੀ ਆ।
ਉਹ ਇਹਨਾਂ ਨੇ ਸੈਲੋਆਂ 'ਚ ਸਿੱਟਤੀ। ਕਹਿੰਦਾ ਇਹਨਾਂ ਦੇ ਸੈਲੋਆਂ ਦੇ ਵਿੱਚ ਕਣਕ ਨਾ ਸਿੱਟੋ, ਨਾ ਦੇਵੋ ਇਹਨਾਂ ਨੂੰ।
ਹਾਂ ਹਾਂ।
ਅੱਜ ਤਾਂ ਤੁਸੀਂ ਕਹੀ ਜਾਂਦੇ, ਹੁਣੇ ਦੇਖ ਲਓ ਨਾ, ਹਲੇ ਤੁਹਾਡੀਆਂ ਕਣਕਾਂ ਤੁਸੀਂ ਆਪ ਵੇਚੀਆਂ ਤੇ ਤੁਹਾਡੀ ਕਣਕ ਅੱਜ 4000 ਨੂੰ ਕਿਉਂ ਹੋ ਗਈ? ਸ਼ਹਿਰ 'ਚ ਜਾਓ, ਕਹਿੰਦਾ 4000 ਨੂੰ ਕੁਇੰਟਲ ਵਿਕਦੀ ਆ। ਤੇ ਤੁਸੀਂ ਕਹਿੰਦਾ ਹਜੇ ਮੰਨਦੇ ਨਹੀਂ। ਕਹਿੰਦਾ ਇਹ ਜਿਹੜੇ ਨਾ ਅਡਾਨੀਆਂ ਅੰਬਾਨੀਆਂ ਨੇ ਆਪਣੀ ਕਣਕ, ਝੋਨਾ, ਚੌਲ ਜੋ ਕੋਈ ਕਾਹਤੋਂ ਨਹੀਂ ਆਪਾਂ ਨੂੰ ਦਿੰਦੇ MSP? ਕਹਿੰਦਾ ਤਾਂ ਨਹੀਂ ਦਿੰਦੇ ਵੀ ਇਹਨਾਂ ਨੇ ਫਸਲਾਂ ਆਪਦੇ ਕੋਲੇ ਆਪਦੇ ਆਪਦੇ ਭਾਅ ਨਾਲ ਲੈ ਲਿਆ ਕਰਨੀਆਂ, ਲੈ ਕੇ ਭਾਅ ਨਾਲ, ਜਿਵੇਂ ਝੋਨਾ ਹੈ, ਚੌਲ ਆ, ਚੌਲ ਕਹਿੰਦਾ ਤੁਹਾਨੂੰ ਮਿਲਿਆ ਕਰਨਗੇ 100 150 ਰੁਪਏ ਕਿਲੋ।
ਹਾਂਜੀ।
ਜਦੋਂ ਤੁਹਾਡੇ ਕੋਲੇ ਹੋਣੇ ਨਹੀਂ, ਲੈ ਇਹਨਾਂ ਨੇ ਲੈ ਲੈਣੇ ਆ ਤੇ ਤੁਹਾਨੂੰ ਫਿਰ ਆਪਦੀ ਮਰਜ਼ੀ ਨਾਲ ਦੇਣਗੇ।
ਕੋਲੇ ਹੋਣੇ ਮਿਲਣੇ ਆ, ਜਿਹੜੇ ਮਰਜ਼ੀ।
ਹੁਣ ਕਣਕ ਆ ਕਹਿੰਦਾ ਜਿੱਦੇ ਆਹ ਹੁਣ ਆਪਣੀ ਕਣਕ ਲਈ 3.5 ਮਹੀਨੇ ਪਏ ਆ, ਹੋਰ ਦੇਖੋ 5000 ਤੋਂ ਘੱਟ ਕਹਿੰਦਾ ਹੁਣ ਕਣਕ 4-4 5-5 ਹਜ਼ਾਰ ਨੂੰ ਵਿਕੀ ਜਾਂਦੀ ਆ। ਤੁਹਾਡੇ ਜ਼ਿਮੀਂਦਾਰਾਂ ਕੋਲੇ, ਤੁਹਾਡੇ ਕੋਲ ਤਾਂ ਹੈ ਨਹੀਂ, ਸੋਥੋਂ ਇਹਨਾਂ ਨੇ ਲੈ ਲਈ, ਤੁਸੀਂ ਧੱਕੇ ਨਾਲ ਜਾ ਕੇ ਸੈਲੋਆਂ 'ਚ ਸਿੱਟਤੀ ਇਹਨਾਂ ਦੇ 'ਚ। ਉਹਨਾਂ ਨੇ ਆਪਦੀ ਚੀਜ਼ ਗੁੰਮਤ ਕਰ ਲਈ। ਕਹਿੰਦਾ ਟਮਾਟਰ, ਲਸਣ, ਤੁਹਾਡਾ ਲਸਣ ਕਹਿੰਦਾ ਕਿੱਥੇ ਜਿਹੜਾ ਉਹੀ ਲਸਣ ਹੈ ਜਿਹੜਾ ਤੁਹਾਡੇ ਖੇਤਾਂ 'ਚ ਹੁੰਦਾ।
ਹਾਂ, ਇਹ ਤਾਂ
ਉਹ ਇਹਨਾਂ ਨੇ ਕਹਿੰਦਾ ਲੈ ਕੇ ਵੱਧ ਭਾਅ ਨੂੰ ਆਪਦੇ ਹਿਸਾਬ ਨਾਲ ਭਾਅ ਨੂੰ ਲੈ ਕੇ ਇਹਨਾਂ ਨੇ ਆਪਦੇ ਸੈਲੋਆਂ 'ਚ ਇਹਨਾਂ 'ਚ ਗੁਪਤ ਕਰ ਲਿਓ, ਉਹਨੂੰ ਐਂ ਬੰਨ੍ਹ ਲਿਆ।
ਹਾਂ।
ਹੌਲੀ ਹੌਲੀ ਛੱਡਣਗੇ।
ਹਾਂ ਹਾਂ।
ਹੁਣ ਉਹ ਤੁਹਾਨੂੰ 400 ਨੂੰ ਕਿਲੋ ਮਿਲ, ਅੱਜ ਹੀ ਤੁਹਾਨੂੰ ਜੇ ਤੁਹਾਡੇ ਖੇਤਾਂ 'ਚ ਹੁੰਦਾ, ਅੱਜ ਤੁਹਾਨੂੰ 400 ਨੂੰ ਮਿਲਦਾ, ਜਿੱਦੇ ਤੁਹਾਡੇ ਖੇਤਾਂ ਇਹਨਾਂ ਨੇ ਲੈ ਲਏ, ਖੋਹ ਲਏ ਤੁਹਾਡੇ ਖੇਤ, ਤੇ ਉਹਦੇ ਫਿਰ ਕਿੰਨੇ ਨੂੰ ਵਿਕੂ ਇਹ?
ਹਾਂ।
ਉਹਦੇ ਮੂਹਰੇ 100 ਨੂੰ ਪਾਈ ਆ।
ਭਾਈ ਹੋ ਗਈ ਨਾ, ਚੱਲ ਕਣਕ ਦੀ ਹੁਣ ਨਿਬੜੀ ਗੱਲ। ਦੂਜੀ ਸੁਣ ਲਓ, ਕਹਿੰਦਾ ਪੈਸਿਆਂ ਦੀ। ਕਹਿੰਦਾ ਕਈ ਜ਼ਿਮੀਂਦਾਰਾਂ ਨੂੰ ਇਹ ਹਲੇ ਭੁਲੇਖਾ ਮਨ 'ਚ ਵੀ ਅੱਜ ਯਾਰ ਉਹ ਤਾਂ ਐਵੇਂ ਕਿਸਾਨ ਉੱਥੇ ਬੈਠੇ ਆ ਤੇ ਆਪਾਂ ਨੂੰ ਕੀ ਆ, ਹਨਾ, ਆਪਣੀ ਤਾਂ ਪੈਲੀ ਜੇ ਆਪਣੀ ਕਰੋੜਾਂ 'ਚ ਵਿਕ ਗਈ ਤੇ ਆਪਾਂ ਤਾਂ ਇੰਨੇ ਰੁਪਈਏ ਮੁੱਕਣੇ ਹੀ ਨਹੀਂ। ਉਹ ਕਹਿੰਦਾ ਬੈਂਕਾਂ ਕਿਹਨਾਂ ਦੀਆਂ?
ਉਹ ਵੀ ਇਹਨਾਂ ਦੀਆਂ।
ਕਹਿੰਦਾ ਬੈਂਕਾਂ ਕਿਹਨਾਂ ਦੀਆਂ? ਬੈਂਕਾਂ ਵੀ ਕਹਿੰਦਾ ਇਹਨਾਂ ਦੀਆਂ, ਅਡਾਨੀਆਂ ਅੰਬਾਨੀਆਂ ਦੀਆਂ। ਜਿੱਦੇ ਤੁਹਾਡੇ ਪੈਸੇ ਜਮ੍ਹਾਂ ਹੋ ਗਏ, ਕਹਿੰਦਾ ਬੈਂਕ ਭੱਜ ਗਈ। ਭੱਜ ਗਿਆ ਨਹੀਂ ਅੱਗੇ ਬੈਂਕਾਂ?
ਕਿੰਨੀਆਂ ਬੈਂਕਾਂ ਭੱਜੀਆਂ।
ਜੇ ਤੁਸੀਂ ਕਹੋਗੇ ਵੀ ਅਸੀਂ ਨੋਟ ਆਪਦੀਆਂ ਪੇਟੀਆਂ 'ਚ ਰੱਖ ਲਾਂਗੇ, ਨਾ ਬੈਂਕ 'ਚ ਕਰਾਵਾਂਗੇ, ਤੇ ਫਿਰ ਨੋਟਬੰਦੀ ਕਰ ਦੇਣਗੇ। ਅੱਗੇ ਹੋਈ ਨਹੀਂ ਤੁਹਾਡੇ ਨਾਲ ਨੋਟਬੰਦੀ?
ਸਭ ਕੁਛ ਹੀ ਕਰ ਸਕਦੇ।
ਗੱਲਾਂ ਨੂੰ ਆਪਾਂ ਇਹਨਾਂ ਨੂੰ ਸਮਝੋ। ਕਹਿੰਦਾ ਇਹ ਗੱਲਾਂ ਕਿਸਾਨ ਯੂਨੀਅਨ ਵਾਲੇ ਹਾਲੇ ਤੁਹਾਡੇ ਨਾਲ ਕਰਦੇ ਨਹੀਂ, ਪਰ ਇਹ ਗੱਲਾਂ ਮੇਰੀਆਂ ਕੰਨੀਂ ਉਹਨਾਂ ਤੋਂ ਸੁਣੀਆਂ ਵੀਆਂ ਵੀ ਐਂ ਹੋਣੀ ਹੈ।
ਨੋਟ ਕਰਨ ਵਾਲੀਆਂ ਇਹ ਗੱਲਾਂ।
ਕਹਿੰਦਾ ਹਾਂ, ਨੋਟ ਕਰਨ ਵਾਲੀਆਂ ਗੱਲਾਂ। ਜੇ ਤੁਸੀਂ ਪੈਲੀ ਵੇਚਤੀ, ਮੰਨ ਲਓ ਵੀ 10 ਕਰੋੜ ਨੂੰ ਵੇਚਤੀ, ਕਿੱਲਾ 10 ਕਰੋੜ ਨੂੰ ਵੇਚਤਾ, ਤੇਰੇ ਕੋਲੇ 5 ਕਿੱਲੇ ਆ ਤੇ ਤੇਰੇ ਕੋਲੇ 50,000 ਕਰੋੜ ਹੋ ਗਿਆ।
ਹਾਂ।
50,000 ਕਰੋੜ ਰੁਪਈਆ ਕਿੱਥੇ ਰੱਖੇਗਾ? ਬੈਂਕ 'ਚ? ਬੈਂਕ 'ਚ ਰੱਖੇਗਾ, ਉਹਨਾਂ ਦੀਆਂ ਬੈਂਕਾਂ ਉਹਨਾਂ ਨੇ ਬੈਂਕ ਜ਼ਬਤ ਕਰ ਲੈਣੀਆਂ। ਬੈਂਕਾਂ ਕਹਿਣਾ ਵੀ ਸਾਡੇ ਤਾਂ ਬੈਂਕ ਵਾਲੇ ਹੀ ਭੱਜ ਗਏ, ਗਏ ਤੇਰੇ ਰੁਪਈਏ। ਜੇ ਤੂੰ ਘਰੇ ਪੇਟੀ 'ਚ ਰੱਖ ਲਏਗਾ ਪਾ ਕੇ, ਉਹ ਤੇਰੇ ਨੋਟਬੰਦੀ ਕਰ ਦੇਣੀ ਆ ਉਹਨਾਂ ਨੇ।
ਉਹ ਵੀ ਖਤਮ।
ਉਹ ਵੀ ਗਿਆ, ਉਹ ਵੀ ਤੇਰੇ ਗਏ। ਜੇ ਜਮ੍ਹਾਂ ਕਰਾਏਗਾ ਫੇਰ ਵੀ ਤੇਰੇ ਜਾਣੇ ਆ, ਜੇ ਤੂੰ ਘਰੇ ਰੱਖ ਲਏਗਾ ਫੇਰ ਉਹ ਤੇਰੇ ਚੱਲਣੇ, ਨੋਟ ਹੋਰ ਚਲਾ ਦੇਣੇ ਇਹਨਾਂ ਨੇ।
ਹਾਂ।
ਜਿਹੜੇ ਤੇਰੇ ਪੇਟੀ 'ਚ ਪਹਿਲਾਂ ਲੈ ਕੇ 5000 ਕਰੋੜ ਰੱਖਿਆ ਵਾ, ਉਹ ਤੇਰੇ ਇਹਨਾਂ ਨੇ ਚੱਲਣਾ ਹੀ ਨਹੀਂ, ਉਹ ਤਾਂ ਨੋਟਬੰਦੀ ਹੋ ਗਈ।
ਕਾਗਜ਼ ਹੋ ਗਿਆ ਤਾਂ।
ਕਹਿੰਦਾ ਉਦੋਂ ਉਸ ਨੋਟਬੰਦੀ ਵੇਲੇ ਕਈਆਂ ਬੁੜੀਆਂ ਦੇ ਤਾਂ ਤਲਾਕ ਹੋ ਗਏ। ਕਈਆਂ ਬੁੜੀਆਂ ਦੇ ਤਲਾਕ ਹੋ ਗਏ। ਤਲਾਕ ਵੀ ਕਿਵੇਂ ਲਾ ਲਾ, ਕਈਆਂ ਦੇ ਛਿੱਤਰ ਪੌਲਾ ਖੜਕਿਆ, ਕਈਆਂ ਦੇ ਵਿੱਚੋਂ ਆਪਸ ਵਿੱਚ
ਕਲੇਸ਼ ਪਏ।
ਦੋਵੇਂ ਲੜ ਪਏ ਤੀਵੀਂ ਖਸਮ। ਕਹਿੰਦਾ ਉਹ ਸੁਣ ਲਾ ਕਿਉਂ? ਕਹਿੰਦਾ ਜੇ ਹੁਣ ਜਨਾਨੀ ਹੈ, ਜਨਾਨੀ ਨੂੰ ਆਦਤ ਹੁੰਦੀ ਆ, ਉਧਰੋਂ 10 ਰੁਪਈਏ ਆ ਗਏ, ਉਧਰੋਂ 100 ਆ ਗਿਆ, ਉਧਰੋਂ 50, ਉਹਨੇ ਉਖਤ ਕੁਖਤ ਕਰੀ ਜਾਣੇ ਆਪਦੇ, ਉਹਨੇ ਖਰਚਣੇ ਨਹੀਂ।
ਰੱਖ ਲੈਣੇ ਸਾਂਭ।
ਉਹ ਪੇਟੀ 'ਚ ਰੱਖੀ ਗਈ, ਘਰ ਵਾਲੇ ਨੂੰ ਦੱਸਦੀ ਨਹੀਂ। ਜਿੱਦੇ ਨੋਟਬੰਦੀ ਹੋ ਗਈ, ਉਹਦੇ ਫਸਦੀ ਹੈ। ਜੇ ਹੁਣ ਦੱਸਦੀ ਹੈ ਤਾਂ ਵੀ ਫਸਦੀ ਹੈ, ਨਹੀਂ ਦੱਸਦੀ ਤਾਂ ਵੀ ਫਸਦੀ ਹੈ। ਉਹਨੇ ਕਹਿਣਾ ਕਿੱਥੋਂ ਲਏ ਆ ਇਹ? ਜੇ ਉਹਨੇ ਕਹਿਣਾ ਮੈਂ ਤਾਂ ਗੋਝ ਕਰੀ ਸੀ, ਉਹਨੇ ਕਹਿਣਾ ਤੇਰੀ ਮਾਂ ਨੂੰ ਜਾਂ ਤੇਰੀ ਨੂੰ ਗੋਝ ਮੈਥੋਂ ਕਰੀ ਸੀ? ਜਦੋਂ ਤੈਨੂੰ ਮੈਂ 10 ਮੰਗੇ 20 ਦਿੰਨਾ, ਤੂੰ ਮੈਥੋਂ ਗੋਝ ਕਾਹਦੀ ਕਰੀ ਬਈ? ਤਾਂ ਕਹਿੰਦਾ ਉਹਨਾਂ ਦੇ ਜੇ ਉਹ ਕਹਿੰਦੀ ਵੀ ਮੈਂ ਤਾਂ ਉੱਥੋਂ ਉੱਥੋਂ ਲਿਆ, ਉਹ ਕਹਿੰਦਾ ਫਿਰ ਕਿੱਥੋਂ ਲਏ ਆ? ਫਿਰ ਤੂੰ ਦੂਜਾ ਕੰਮ ਹੋਊਗਾ ਤੇਰਾ ਜਿਹੜਾ ਗਲਤ ਕੰਮ ਕਰਦੀ ਮੈਂ, ਜਿਹੜੀ ਤੂੰ ਇੰਨੇ ਰੁਪਈਏ ਜਮ੍ਹਾਂ ਕਰੀ ਬੈਠੀ ਐ।
ਗਲਤ ਕੰਮ ਕਰਦੀ।
ਕਿਹੜਾ ਖਸਮ ਕਰਿਆ?
ਕਿਹੜਾ ਖਸਮ ਕਰਿਆ?
7 ਲੱਖ ਆਪਣੇ
ਇਹ ਜੱਟੋ ਕਹਿੰਦਾ ਤੁਹਾਡੇ ਨਾਲ ਇੱਕ ਦਿਨ ਹੋਣੀ ਆ, ਬਣ ਜੋ ਬੰਦੇ, ਇਹਨਾਂ ਦੇ ਸੈਲੋਆਂ 'ਚ ਕਣਕ ਨਾ ਸਿੱਟੋ, ਆਪਦੇ ਘਰੇ ਪੂਰੀ ਕਣਕ ਰੱਖੋ ਫੁੱਲ। ਆਹ ਅਪ੍ਰੈਲ ਤਾਈਂ ਕਹਿੰਦਾ ਦੇਖ ਲਿਓ, ਇਹਨਾਂ ਨੇ ਮੰਡੀਆਂ ਨੇ, ਇਹਨਾਂ ਮੰਡੀਆਂ ਦੇ ਵਿੱਚ ਇਹਨਾਂ ਨੇ ਅੱਜ ਤੁਹਾਥੋਂ ਚਾਰ ਚਾਰ ਗੱਟੇ ਲੈ ਕੇ ਤੁਹਾਡਾ ਝੋਨਾ ਵਿਕਿਆ। ਪੰਜ, ਕਹਿੰਦਾ ਉਹ ਤਾਂ ਬਣ ਗਏ ਸਿਰ ਨਾਲ ਗਏ, ਉਹ ਤਾਂ ਪੰਜ ਗੱਟੇ, ਛੇ ਗੱਟੇ, 100 ਗੱਟੇ ਮਗਰ ਲੈ ਗਏ। ਤੇ ਤੁਸੀਂ ਵੇਚਿਆ ਲੱਖਾਂ ਹਜ਼ਾਰਾਂ ਗੱਟਾ।
ਤੇ ਕਿੰਨੇ ਤੁਹਾਡੇ ਗਏ?
ਉਹਨਾਂ ਦੇ ਕਿੰਨੇ ਬਣ ਗਏ?
ਉਹਨਾਂ ਦੇ ਕਿੰਨੇ ਬਣ ਗਏ ਹੈਂ?
ਹਾਂ, ਉਹਨਾਂ।
ਫੇਰ ਤੁਸੀਂ ਕਹਿੰਦਾ ਆਖੇ ਨਹੀਂ ਲੱਗਦੇ ਯਾਰ, ਤੁਸੀਂ ਆ ਕੇ ਨਾ ਜ਼ਿਮੀਂਦਾਰਾਂ ਦੇ ਨਾਲ ਬੈਠੋ, ਕਿਸਾਨ ਯੂਨੀਅਨ ਵਾਲਿਆਂ ਦੇ ਤਾਂ ਇਹ ਬੈਠੇ ਆ। ਕਹਿੰਦਾ ਪੁਲਿਸ ਇਹਨਾਂ ਕੋਲੇ ਆ, ਫੌਜ ਇਹਨਾਂ ਕੋਲੇ ਆ, ਜੇ ਤੁਸੀਂ ਪੰਜ ਤਿੰਨ ਕਰੋਗੇ, ਤੁਸੀਂ ਕਹੋਗੇ ਅਸੀਂ ਲੜ ਲਾਂਗੇ ਇਹਨਾਂ ਨਾਲ, ਕਹਿੰਦਾ ਤੁਹਾਡੇ 'ਚ ਪਾਵਰ ਹੈਗੀ ਵੀ ਲੜ ਲਓਗੇ?
ਹੂੰ
ਬਾਕੀ ਸੰਤਾਂ ਨਾਲ ਕੀ ਕੀਤੀ ਹੈ?
ਹਾਂ, ਉਹ ਕਹਿੰਦਾ ਤੁਸੀਂ ਲੜ ਲਓਗੇ ਵੀ ਤੁਹਾਨੂੰ ਇਹੀ ਸੋਚ ਲਓ।
ਲੜ ਨਹੀਂ ਸਕਦੇ।
ਕਹਿੰਦਾ ਤੁਹਾਨੂੰ ਇਹ ਦੱਸਿਆ ਉਹਨਾਂ ਨੇ ਵੀ ਤੁਹਾਡੇ ਭਿੰਡਰਾਂ ਵਾਲੇ ਨਾਲ ਅਸੀਂ ਕੀ ਕਰਿਆ।
ਹੂੰ
ਹਾਂ, ਉਹੀ ਗੱਲ ਨਾ।
ਹੂੰ
ਚੱਲ ਮੰਨ ਲੈਂਦੇ ਵੀ ਸੰਤ ਭਿੰਡਰਾਂ ਵਾਲੇ ਹਰਿਮੰਦਰ ਸਾਹਿਬ 'ਚ ਸੀ,
ਹਾਂ।
ਹੂੰ
ਇਕੱਲੇ ਹਰਿਮੰਦਰ ਸਾਹਿਬ ਤੇ ਅਟੈਕ ਕਰਦੇ, ਦੂਜੇ 36 ਗੁਰਦੁਆਰੇ ਤੇ ਕਾਹਤੋਂ ਕਰਿਆ? ਕਰਿਆ ਕਿ ਨਹੀਂ ਕਰਿਆ?
ਹੂੰ।
ਕਹਿੰਦਾ ਐਂ ਹੋਣੀ ਆ ਤੁਹਾਡੇ ਤੇ, ਜੇ ਤੁਸੀਂ ਕਹੋ ਇੱਕ ਪਿੰਡ ਨਾ, ਸਾਰੇ ਪਿੰਡਾਂ ਤੇ ਹੀ ਹੋਣਾ ਕੰਮ ਇਹ। ਬਣ ਜੋ ਬੰਦੇ ਤੁਸੀਂ, ਨਾ ਇਹ ਕੰਮ ਕਰੋ, ਜਿਹੜੇ ਜਿਵੇਂ ਜ਼ਿਮੀਂਦਾਰ ਕਹਿੰਦੇ ਆ ਉਵੇਂ ਆਖੇ ਲੱਗੋ, ਤਾਂ ਤੁਸੀਂ ਬਚਦੇ ਆ।
ਹਾਂ ਹਾਂ,
ਹਾਂਜੀ, ਅਗਲੀ ਗੱਲ, ਸਾਡਾ ਪੈਸਾ ਵੀ ਤੂੰ ਰੱਖ ਲੇਗਾ, ਉਹ ਵੀ ਗਿਆ। ਕਣਕ ਰੱਖੇਗਾ ਤਾਂ ਬਚ ਜਾਏਗਾ ਤੂੰ, ਆਪਦੀ ਖਾ ਤਾਂ ਜਾਏਗਾ।
ਆਹੋ, ਖਾਦ ਦਾ ਲਵਾਂਗੇ ਕੰਮ, ਹਾਂ, ਖੇਤਾਂ 'ਚ।
ਆਪਦੇ ਖੇਤਾਂ 'ਚ ਆਪਦੇ ਲਸਣ ਬੀਜੋ, ਆਪਦੇ ਖੇਤਾਂ 'ਚ ਗੰਢੇ ਬੀਜੋ। ਕਿਉਂ ਤੁਸੀਂ ਕਹਿੰਦਾ 100-100 ਰੁਪਈਏ ਕਿੱਲੋ ਲੈਂਦੇ ਆ?
ਆਪਦੀਆਂ ਚੀਜ਼ਾਂ ਬੀਜੋ, ਆਪਦੀਆਂ ਚੀਜ਼ਾਂ ਬੀਜੋ।
ਆਪਦੇ ਚੀਜ਼ਾਂ ਵੇਚੋ।
ਹਾਂ
ਆਪਣੇ ਸੇਬੀ ਕੇ 7 ਲੱਖ ਸਰਾਣੇ ਚੋਂ ਨਿਕਲਿਆ, ਉਹ ਕਹਿੰਦਾ ਮੈਂ ਤਾਂ ਵਿਆਜੂ ਚਾ ਕੇ ਮੋਟਰਸਾਈਕਲ ਆ, ਤੂੰ ਮੈਨੂੰ ਦੇ ਦੀ ਕੁੱਟ ਕੁਟਾਈਆ ਹੋਇਆ।
ਹਾਂ, ਉਹੀ ਤਾਂ ਗੱਲ ਹੋ ਗਈ ਫਿਰ।
ਹਾਂ, ਹੋ ਗਈ ਗੱਲ, ਸਰਾਣੇ ਚ ਹੀ ਦਈ ਗਏ ਰੁਪਈਏ।
ਹਾਂ, ਇਹਨਾਂ ਗੱਲਾਂ ਬਾਈ, ਇਹ ਗੱਲਾਂ ਆਪਾਂ ਵੀ ਸਮਝੋ ਵੀ ਜਿਹੜੀ ਚੀਜ਼ ਦੀ ਮਹਿੰਗਾਈ ਹੋ ਜਾਂਦੀ ਹੈ। ਵੇਖ ਆਪਣੀ ਕਣਕ ਅੱਜ ਵਿਕੀ 100 ਰੁਪਏ ਕਿਲੋ, ਆਟਾ ਵਿਕੀ ਜਾਂਦਾ ਵਾ ਤੇ ਥੈਲੀਆਂ 'ਚ ਪੈ ਪੈ ਕੇ, ਤੇ ਦੂਜਾ ਕਣਕ ਤੁਹਾਡੀ 4-4 ਹਜ਼ਾਰ ਨੂੰ ਹੋਈ ਜਾਂਦੀ ਹੈ, ਟਮਾਟਰ ਤੁਹਾਡਾ 400-500 ਨੂੰ ਹੋ ਜਾਣਾ।
ਆਪਾਂ ਨੂੰ ਹੀ।
ਹੂੰ।
ਇਹਨਾਂ ਨੇ ਚੀਜ਼ਾਂ ਸੋਥੋਂ ਲੈ ਕੇ ਯਾਰ, ਪੈਲੀਆਂ ਲੈ ਕੇ ਇਹਨਾਂ ਨੇ ਨਾ ਮੁੜ ਕੇ ਆਪਣੀਆਂ ਪੈਲੀਆਂ ਲੈ ਲੈਣੀਆਂ ਕਰਜ਼ਈ ਆਪਾਂ ਨੂੰ ਕਰਕੇ।
ਪੈਲੀਆਂ ਤਾਂ ਲੈਣਗੇ ਜਦੋਂ ਪੈਸਾ ਸਿੱਟੀ
ਹਾਂ,
ਜਦੋਂ ਪੈਲੀ ਲੈ ਲਈ, ਫਿਰ ਇਹਨੇ ਆਪਦੇ ਹੱਥ 'ਚ ਕਰ ਲੈਣਾ ਸਭ ਕੁਛ, ਸੋਥੋਂ ਕੱਲੇ ਕੱਲੇ ਤੋਂ ਦਿਹਾੜੀ ਕਰਾਉਣਗੇ।
ਜਾਂਦੇ ਆ। ਹੂੰ
ਮਜ਼ਦੂਰੀ ਕਰਾਉਣਗੇ।
ਉਹੀ ਦਿਹਾੜੀ ਕਰਾਉਣੀ ਆ।
ਕਹਿੰਦਾ ਜੇ ਨਾ ਜਿਹੜੇ ਬੁੜੇ ਅੱਜ ਕਹਿੰਦਾ ਉੱਥੇ ਕਹਿੰਦੇ ਆਪਾਂ ਕੈਨੇਡਾ ਦੇ ਵਿੱਚ ਗੋਡਲੀਆਂ ਹੋ ਕੇ ਬੇਰੀ ਤੋੜਦੇ ਆ, ਕਹਿੰਦਾ
ਹੂੰ
ਇੱਥੇ ਥੋੜਾ।
ਤੁਸੀਂ ਵੀ ਪੁੱਤ ਗੋਭੀ ਗੋਡਲੀਆਂ ਹੋ ਹੋ ਤੋਂ ਪੱਟਿਆ ਕਰੋਗੇ।
ਨਹੀਂ, ਸਹੀ ਗੱਲ ਆ।
ਕਿਉਂ ਪੈਸੇ ਤੇਰੇ ਕੋਲੇ ਹੋਣੇ ਨਹੀਂ, ਤੈਨੂੰ ਪੈਸੇ ਤੇਰੀ ਜੇਬ 'ਚ ਪਾਉਣ ਦੇ ਮਾਰੇ ਨੇ ਤੂੰ ਜਾਣਾ ਉੱਥੇ,
ਸਹੀ ਗੱਲ ਆ। ਜਾਣਾ ਪੈਣਾ,
ਭੱਜ ਕੇ ਭੱਜ ਕੇ ਜਾਣਾ।
ਹੂੰ, ਇਹ ਤਾਂ ਗੱਲ ਹੈ।
ਫੇਰ ਹੀ ਰੋਟੀ ਖਾਏਗਾ।
ਹਾਂ,
ਰੋਟੀ ਖਾਤਰ ਕਰਨਾ ਪੈਂਦਾ ਕੋਈ।
ਕਿਸੇ ਦੀ ਕੁਰਸੀ ਤੇ ਬਹਿ ਕੇ ਨੌਕਰੀ ਕਰੇਗਾ, ਕਿਸੇ ਦੀ ਰਾਖੀ ਕਰੇਗਾ, ਫੇਰ ਹੀ ਤੈਨੂੰ ਪੈਸਾ ਮਿਲੂ।
ਬਿਲਕੁਲ, ਐਵੇਂ ਕਿਹੜਾ ਹੁੰਦਾ।
ਇਹ ਤਾਂ ਗੱਲ ਹੈ ਬਾਈ।
ਤੇ ਕਹਿੰਦਾ ਜੇ ਤੁਸੀਂ ਉਹਨਾਂ ਦੀਆਂ ਬਾਈ ਨੌਕਰੀਆਂ ਕਰਨੀਆਂ ਤੇ ਜਿਵੇਂ ਉਹ ਕਹਿਣਗੇ ਭੱਜਣਾ ਟੱਪਣਾ ਉਵੇਂ। ਸੜਕਾਂ ਕਹਿੰਦਾ ਉਹ ਬਣਾਈ ਜਾਂਦੇ ਆ, ਸੜਕ ਤੇ ਤੁਹਾਨੂੰ ਚੜ੍ਹਨ ਨਹੀਂ ਦੇਣਾ ਇਹਨਾਂ ਨੇ, ਕਿੰਨੀਆਂ ਉੱਚੀਆਂ ਬਣਾਈਆਂ।
ਹੂੰ ਹੂੰ
ਦਾਲੇ ਤਾਂ ਕਹਿੰਦਾ ਜਦੋਂ ਨਾ ਇਹ ਪਿੰਡ ਆਉਣਗੇ, ਪਿੰਡ ਦੇ ਦਾਲੇ ਤਾਂ ਨੇ ਐਡੇ ਐਡੇ ਜੰਗਲੇ ਲਾ ਦੇਣੇ, ਅੰਦਰ ਗੱਡੀ ਜਾਂਦੀ ਨਹੀਂ ਦਿਸਣੀ ਵੀ
ਹੂੰ।
ਨਹੀਂ ਦੇਖਦੇ, ਨਹੀਂ ਪਤਾ
ਸੜਕ ਤੇ ਕਿਹੜੀ ਗੱਡੀ ਜਾਂਦੀ ਹੈ।
ਨਾ।
ਲੱਗਣਾ।
ਤੁਹਾਡੇ ਚਿੱਤ 'ਚ ਭੁਲੇਖਾ ਵੀ ਸਾਡੇ ਪੰਜਾਬ 'ਚ ਸੜਕਾਂ ਬਣੀ ਜਾਂਦੀਆਂ, ਆਪਾਂ ਆਰਾਮ ਨਾਲ ਟਰੱਕ ਟਰਾਲੀਆਂ ਗੱਡੀਆਂ ਲੈ ਕੇ ਇੱਥੇ ਚੜਾਂਗੇ। ਉਹ ਕਹਿੰਦਾ ਤੁਹਾਨੂੰ ਕਿਸੇ ਨੇ ਨਹੀਂ ਚੜ੍ਹਨ ਦੇਣਾ। ਕੋਈ ਤੁਹਾਡਾ ਹੋਟਲ ਨਹੀਂ ਹੋਣਾ ਉੱਤੇ, ਰੋਡ ਦੇ ਉੱਤੇ ਕੋਈ ਹੋਟਲ ਨਹੀਂ ਹੋਣਾ।
ਨਹੀਂ।
ਜੇ ਹੋਟਲ ਹੋਊ ਤਾਂ ਇਹਨਾਂ ਦਾ ਜਾ ਕੇ 50-50 ਮੀਲ ਤੇ ਇਹਨਾਂ ਦੇ ਹੋਣਗੇ ਠੇਕੇ, ਇਹਨਾਂ ਦੇ ਹੋਣਗੇ ਹੋਟਲ, ਇਹਨਾਂ ਦੇ ਹੋਣਗੇ, ਉੱਥੇ ਚਾਹ ਪੀਓਗੇ ਬਾਹਲੇ ਪੈਸਿਆਂ 'ਚ। ਹੁਣ ਤਾਂ ਅਸੀਂ 10 ਰੁਪਈਏ ਦਿੰਦੇ ਹਾਂ, ਚਾਹ ਦਾ ਕੱਪ ਫੜ ਲੈਂਦੇ ਹਾਂ,
ਹਾਂ,
ਮਨ ਮਰਜ਼ੀ ਆਪਦੀ ਕਰਨਗੇ।
ਇਹ ਤਾਂ 100 ਰੁਪਈਏ ਕੱਪ ਆਪਦੀ ਮਰਜ਼ੀ ਨਾਲ ਦੇਣਗੇ ਤੁਹਾਨੂੰ।
100 ਰੁਪਈਆ ਕੱਪ।
ਜਿਹੜੇ ਰੇਟ ਦਾ ਮਰਜ਼ੀ ਦੇਣ।
ਹਾਂ, ਤੁਹਾਡੇ ਮੂਹਰੇ ਪਰ ਆ ਕੇ ਰਜਿਸਟਰ ਪਿਆ ਹੋਊ ਤੇ ਦੱਸੋ ਕੀ ਖਾਣਾ ਮੈਂ, ਉਹ ਤੇ ਪਰਚੀ ਬਣ ਕੇ ਆਇਆ ਕਰੂਗੀ ਤੇ ਉਹਨਾਂ ਪੈਸਾ ਤੁਹਾਡੇ ਕੋਲੇ ਹੋਣਾ ਤੇ ਤੁਹਾਤੋਂ ਡਾਂਗ ਥੱਲੇ ਕਰਨਗੇ ਤੁਹਾਨੂੰ, ਇਹ ਚੱਕ ਚੱਕ ਜੇਲ੍ਹਾਂ ਚ
ਹੂੰ।
20 20 ਰੁਪਏ ਕੱਪ ਤਾਂ ਹੋਇਆ ਪਿਆ ਹੁਣ।
ਚੁੱਕਣਗੇ। ਹਾਂ, ਉਹ ਕਹਿੰਦਾ ਸੋਚੋ ਤੁਸੀਂ ਵੀ ਜਿਹੜੀ ਮਹਿੰਗਾਈ ਕਾਹ ਤੋਂ ਹੋਈ ਹੈ ਯਾਰ, ਤੁਹਾਡੇ ਹੁੰਦੇ ਖੁੰਦੇ ਤੁਹਾਡੇ ਮਹਿੰਗਾਈ ਹੋਈ ਹੈ, ਤੁਹਾਨੂੰ ਦੱਸੀ ਜਾਂਦੇ ਆ ਯਾਰ, ਤੁਸੀਂ ਫੇਰ ਨਹੀਂ ਸੁਣਦੇ।
ਨਾ ਲੜ ਲੜ ਕੇ ਮਰੀ ਜਾਂਦੇ ਆ ਫੇਰ।
ਨਾ ਮਰੀ ਜਾਂਦੇ ਆ, ਕਹਿੰਦਾ ਨਾ ਤੁਹਾਨੂੰ ਪਤਾ ਲੱਗੀ ਜਾਂਦਾ, ਤੁਸੀਂ ਇਹਨਾਂ ਦੇ ਪੈੜ ਕੱਢਦੇ ਆ, ਕਪੈਨ ਵਾਲਾ ਕਪੈਨ ਲੱਗੀ, ਚਲੋ ਵੀ ਇਹ ਤਾਂ ਸੈਲਵੇ ਸਾਨੂੰ ਤਾਂ ਵੱਧ ਪੈਸੇ ਮਿਲਦੇ ਆ, ਉਹ ਤੁਹਾਨੂੰ
ਹਾਂ,
ਆਪਣੇ ਤੇ
ਵੱਧ ਲੈਂਦੇ ਲੈਂਦੇ ਉਹ ਤੁਹਾਡਾ ਤੁਸੀਂ ਝੁੱਗਾ ਚੌੜ ਕਰਾ ਲਓਗੇ ਆਪਦਾ ਜਮਾਂ ਹੀ।
ਇਹ ਤਾਂ ਗੱਲ ਹੈ ਬਾਈ, ਇਹ ਨਹੀਂ ਕੰਮ ਚਾਹੀਦਾ।
ਹਾਂ, ਸਿੱਧੀ ਆਪਦੀ ਮੰਡੀ 'ਚ ਜਾਓ, ਆਪਦੇ
ਥੈਲਾ ਥੂਲਾ ਨਹੀਂ ਵੇਚਣੀ ਚਾਹੀਦੀ ਕਣਕ।
ਮੰਡੀਕਰਨ ਕਰੋ ਤੁਸੀਂ।
ਘਰੇ ਵੱਧ ਤੋਂ ਵੱਧ ਰੱਖੋ, ਜਿੰਨੀ ਜੇ ਸਾਲ ਦੀ ਆ ਤਾਂ ਡੂਢ ਦੀ ਰੱਖੋ।
ਹਾਂ, 2 ਸਾਲ ਦੀ ਰੱਖੋ।
ਹੂੰ।
ਹਾਂ, ਅੱਗੇ ਨਹੀਂ ਪਤਾ ਮੂਹਰੇ ਸਮਾਂ ਕਹਿਣਾ ਬਹੁਤ
ਇਹ ਤਾਂ ਕਿਸੇ ਦਾ ਸਮਾਂ ਹੋਣਾ ਅੱਗੇ।
ਸਮੇਂ ਦਾ ਪਤਾ ਨਹੀਂ।
ਨਾਜ਼ੁਕ ਹੋਣਾ ਬਾਈ, ਬਹੁਤ ਨਾਜ਼ੁਕ ਸਮਾਂ ਆਉਣਾ ਵਾ।
ਨਾਟਕ ਨਾਟਕ ਨਾਟਕ। ਹਾਂ,
ਹੁਣ ਇਹ ਵੇਖ ਉੱਥੇ ਉਹ ਹੋ ਗਿਆ ਅੰਦਰ, ਉਹਨੂੰ ਮਾਰਤਾ, ਇਹਨੂੰ ਐਂ ਕਰਤਾ, ਜਿਹੜਾ ਜੇ ਤੂੰ ਕਹੇ ਕੱਲ੍ਹ ਨੂੰ ਮੁੱਖ ਮੰਤਰੀ ਵੀ ਇਹ ਆਪਣਾ ਨਹੀਂ ਬਣਾਇਆ ਬਣਦਾ, ਇਹ ਭੁਲੇਖਾ ਆਪਣਾ।
ਇਹ ਤਾਂ ਇਹਨਾਂ ਦੀ ਆ ਬਣਾਏ ਵੇ ਸਾਰੇ।
ਹਾਂ, ਸਭ ਕੁਛ ਇਹਨਾਂ ਦਾ ਹੀ ਹੈ, ਜੋ ਮਰਜ਼ੀ ਕਰੀ ਜਾਣ।
ਆ ਹੁਣ।
ਆਪਾਂ ਜ਼ਿਮੀਂਦਾਰਾਂ ਨੂੰ ਕਹਿੰਦੇ ਵੀ ਯਾਰ ਆਪਾਂ ਸਮਝੋ ਬਾਈ, ਆਪਦੀਆਂ ਪੈਲੀਆਂ ਨੂੰ ਸੰਭਾਲ ਕੇ ਰੱਖੋ, ਵੱਧ ਪੈਸਿਆਂ 'ਚ ਨਾ ਵੇਚਣ ਦੀ ਕੋਸ਼ਿਸ਼ ਕਰੋ।
ਨਾ।
ਕਈ ਕਹਿੰਦੇ ਨਾ ਫਿਰ ਪਤਾ ਹੋਰ ਇੱਕ ਗੱਲ ਹੋਰ ਉਹਨੇ ਕਹੀ, ਕਹਿੰਦਾ ਫਿਰ ਕਹਿਣਗੇ ਨਾ ਅੱਧੇ ਕੁ ਉਹ ਯਾਰ ਇੱਧਰ ਲੁਧਿਆਣੇ ਵਾਲਿਆਂ ਨੂੰ ਵੇਚ ਕੇ ਆਪਾਂ ਇੱਧਰ ਲੈ ਲਾਂਗੇ ਫਰੀਦਕੋਟ ਨਹੀਂ। ਕਹਿੰਦਾ ਕਿੰਨਾ ਕੁ ਚਿਰ ਲਈ ਜਾਓਗੇ, ਕਿੰਨਾ ਕੁ ਚਿਰ ਲਈ ਜਾਓਗੇ, ਸਾਲ ਲੈ ਲਓਗੇ, 30 ਤਾਈਂ ਤੁਹਾਡੇ ਨਾਲ ਹੋ ਜਾਣਾ ਸਭ ਕੁਛ।
ਵਧਾ ਲਾ, ਪੈਰਾਂ ਹੀ ਵਧਾ ਲਾਂਗੇ।
ਤੁਹਾਡੇ ਉੱਤੇ ਚੜ੍ਹੇ ਤੁਰੇ ਆਉਂਦੇ ਆ, ਰੋਜ਼ ਚੜ੍ਹੇ ਤੁਰੇ ਆਉਂਦੇ ਆ। ਕੋਈ ਹਵਾਈ ਅੱਡੇ ਦਾ ਕਹਿ ਤਾ ਕਿਸੇ ਨੂੰ, ਕਹਿੰਦਾ ਸਾਡੇ ਡੀਜ਼ਲ ਨਿਕਲਣਾ, ਉੱਥੇ 100 ਕਿੱਲਾ ਕੁਆਇਰ ਕਰ ਲਿਆ, ਕਿਤੇ ਕਹਿਣਾ ਹਵਾਈ ਅੱਡਾ ਬਣਦਾ ਸੀ ਇੱਥੇ ਕੁਆਇਰ ਕਰ ਲਿਆ, ਕਹਿੰਦੇ ਐਂ ਤੁਹਾਡੀ ਪੈਲੀ ਸਾਰੀ ਕੁਆਇਰ ਕਰ ਲੈਣੀ ਇਹਨਾਂ ਨੇ, ਤੁਸੀਂ ਬੋਲ ਨਹੀਂ ਸਕਦੇ।
ਹਾਂ, ਕਿਤੇ ਕੋ ਹਾਂ ਸਰ ਐਂ ਕਰੀ ਜਾਂਦੇ ਸਾਰੇ ਬਸ।
ਆਪਾਂ ਤੋਂ ਤਾਂ ਕਹਿੰਦਾ ਡੀਜ਼ਲ ਪੈਂਦਾ, ਜੇ ਆਪਾਂ ਲਾ ਲਓ, ਕਹਿੰਦਾ ਹੁਣ ਆਪਾਂ 90 90 ਫੁੱਟ ਦੇ ਤਾਂ 80 80 ਫੁੱਟ ਆਪਣੇ ਬੋਰ ਡੂੰਘੇ ਹੋ ਗਏ ਸੀ
ਹੋ ਗਏ, ਹੋ ਗਏ।
ਹੂੰ।
ਆ ਬੱਚੀਆਂ ਬੁੱਚੀਆਂ ਚੜਾ
ਹਾਂ।
ਹਾਂ ਹਾਂ ਹਾਂ
ਕੇ, ਕਹਿੰਦਾ ਉੱਥੋਂ ਤਾਂ ਡੀਜ਼ਲ ਨਿਕਲਿਆ ਨਹੀਂ। ਇਹ ਕਹਿੰਦੇ ਅਸੀਂ ਡੀਜ਼ਲ ਕੱਢਦੇ ਹਾਂ ਪੰਜਾਬ ਚੋਂ, ਕਿੱਥੇ?
ਹਾਂ, ਹੁਣ ਡੀਜ਼ਲ ਨਿਕਲਣ ਲੱਗ ਗਿਆ।
ਕਹਿੰਦਾ ਆਪਾਂ 500-500 ਫੁੱਟ ਬੋਰ ਤਾਂ ਹੀ ਆਪਾਂ ਬੋਰ ਕਰ ਲਏ, ਹਜ਼ਾਰ ਹਜ਼ਾਰ ਫੁੱਟ ਤਾਈਂ ਵੀ ਆਪਾਂ ਜਾ ਵੜੇ, ਆਪਾਂ ਤਾਂ ਡੀਜ਼ਲ ਕਿਤੇ ਨਿਕਲਿਆ ਨਹੀਂ।
9 9 10 10 ਪੀਪਾ। ਹਾਂ ਹਾਂ,
ਤੇ ਗੌਰਮੈਂਟ ਆਪਣੇ ਪੰਜਾਬ ਚੋਂ ਡੀਜ਼ਲ ਕੱਢਣ ਨੂੰ ਫਿਰਦੀ ਆ, ਉਹ ਡੀਜ਼ਲ ਨਹੀਂ ਕੱਢਣਾ, ਕਹਿੰਦਾ ਤੁਹਾਡੇ ਉਹ ਪੈਲੀ ਰੁਕਣੀ ਆ, ਕਬਜ਼ੇ
ਜ਼ਮੀਨ ਤੇ ਕਬਜ਼ਾ ਕਰਨਾ।
ਇਹ ਕਿਤੇ ਨਾ ਕਿਤੇ ਕੋਈ ਇਹੋ ਜਿਹਾ ਧੰਦਾ ਚਲਾਉਂਦੇ, ਇੱਥੇ ਡੀਜ਼ਲ ਕੱਢਣਾ ਹੈ, ਇੱਥੇ ਮੰਡੀ ਬਣਾ ਦੇਣੀ, ਇੱਥੇ ਜਹਾਜ਼ਾਂ ਦਾ ਅੱਡਾ ਬਣਾਉਣਾ ਹੈ।
ਕਰਨੇ ਆ। ਹਾਂ, ਇੱਥੇ ਐਂ ਕਰ ਦੇਣਾ, ਉਹ ਕਰ ਦੇਣਾ, ਇੱਥੇ ਹਵਾਈ ਅੱਡਾ ਬਣਨਾ, 100 ਹਵਾਈ ਅੱਡੇ ਨੂੰ 200 ਕਿੱਲਾ ਚਾਹੀਦਾ, 200-300 ਕਿੱਲਾ
ਹਾਂ। ਹੂੰ।
ਫੇਰ ਉੱਥੇ ਬਣਨਾ। ਉਹ ਬਸ ਐਂ ਪੈਲੀ, ਉਹ ਕਹਿੰਦਾ ਉਦੋਂ ਮੁੜ ਕੇ ਇਹਨਾਂ ਨੇ ਆਪਦੇ ਸਾਫ਼ ਕਰਕੇ ਤੇ ਬਸ ਉਹਦਾ ਦੀਆਂ ਚੀਜ਼ਾਂ ਬਣਾ ਲੈਣੀਆਂ। ਚਲੋ ਜੀ, ਉਹਦੇ ਵਿੱਚ ਤੁਹਾਡੇ ਨਾਲ ਇਹ ਹਾਲ ਹੋਣੇ ਆ, ਕਿਹੜਾ ਉੱਜੜਨਾ ਪੈਣਾ ਤੁਹਾਨੂੰ, ਉੱਜੜੋਗੇ ਤੁਸੀਂ, ਉਜਾੜਨਗੇ ਪੰਜਾਬ ਨੂੰ, ਉਜਾੜਨਗੇ।
ਉਜਾੜ ਕੇ ਕੰਮ
ਹਾਂ, ਜੇ ਸੰਭਲ ਜਾਣਗੇ, ਜੇ ਉੱਥੇ ਜਾਣਗੇ ਤਾਂ।
ਸੋਡੇ ਮੁੰਡਿਆਂ ਤੇ ਡਾਂਗ ਫਿਰੀ ਜਾਂਦੀ ਆ, ਪੁਲਿਸ ਦੇ ਤਿੰਨ ਮਾਰਤੇ ਇੱਧਰ, ਮਾਰੇ ਕਿ ਨਹੀਂ ਆਪਣੇ?
ਹੂੰ ਹੂੰ।
ਤੇ ਕਹਿੰਦਾ ਸੋਡੇ ਡਰਦੇ ਬਾਹਰ ਭੱਜੀ ਜਾਂਦੇ ਆ, ਭਈਏ ਵਾੜੀ ਜਾਂਦੇ ਆ ਉਹ।
ਹਾਂ, ਇਹ ਵਾਲੀ।
ਕੋਈ ਲਿਖਤ ਪੜ੍ਹਤ ਨਹੀਂ ਪਈਆਂ ਦੀ, ਕਹਿੰਦਾ ਕੋਈ ਆ ਜੇ, ਕੋਈ ਆ ਜੇ, ਕੋਈ ਉੱਠ ਜੇ, ਕੋਈ ਪੁੱਛਦਾ ਨਹੀਂ।
ਆਹ ਕੱਲ ਮੈਂ ਗੱਲ ਸੁਣੀ ਆ, ਜਿਹੜਾ ਔਰਲੀ ਫੈਕਟਰੀ 'ਚ ਬੰਦਾ ਭਈਆ, ਉਹਨੇ ਅੱਧਾ ਕਿੱਲਾ ਪੌਣਾ ਕਿੱਲਾ ਹੋਰ ਬੈ ਲੈ ਲਿਆ
ਹੂੰ ਹਾਂ, ਲੈ ਭਈਏ ਨੇ
ਲੈ।
ਅਮਰੀ ਸਰਪੰਚ ਤੋਂ
ਲੈ ਲੈ।
ਕਰ ਲੋ ਗੱਲ। ਕਿਉਂ ਗੱਲ ਕਰਦੇ ਵੀ ਉਹ ਕੰਮ ਕਰਦੇ ਆ।
ਬੈ ਲੈ ਲਿਆ ਉਹਨੇ। ਆ ਗੇਲੇ ਵਾਲਾ, ਗੇਲੇ ਦੇ ਔਰਲਾ ਪਲਾਟ ਲਿਆ, ਉਹਦੇ ਅੱਧਾ ਕਿੱਲਾ ਨਹੀਂ ਪੌਣਾ ਬੈ ਲੈ ਲਿਆ।
ਨਾ ਮੈਂ ਵੀ ਗਿਆ।
ਲੈ
ਇਹ ਤਾਂ ਕਹਿੰਦੇ ਬਟਾਲਟੀ ਕੋਲੇ ਵੀ ਘਰ ਕੁਰ ਦੇ ਲਏ ਪਿਆ ਉਹ ਭਈਏ ਦੇ।
ਤੇ ਫੇਰ
ਲਏ ਹੋਣਗੇ ਵੀ ਲਏ ਹੋਣਗੇ।
ਮਕਾਨ ਇੱਕ ਦੋ ਹੈਗੇ ਆ, ਇੱਕ ਬੁੱਤ ਦੇ ਰਾਹ ਤੇ ਅਗਨੀ।
ਯਾਰ ਇੱਕ ਹੁਣ ਆਪਣੇ ਸਬਜ਼ੀ ਵਾਲਾ ਉੱਥੇ ਬੈਠਾ ਠੇਕੇ ਦੇ ਮੂਹਰੇ, ਇੱਕ ਆਪਣਾ ਆ ਗਿਆ ਉਰੇ ਇੰਦਰਜੀਤ ਦੀਆਂ ਦੁਕਾਨਾਂ ਕੋਲੇ,
ਮੈਂ ਉਰੇ ਆ ਗਿਆ, ਮਾਸਟਰ ਵਾਲੀਆਂ ਚ ਆ ਗਿਆ।
ਹਾਂ
ਇੱਕ ਇੱਥੇ ਆ ਗਿਆ ਮਟਰ ਵਾਲੀਆਂ 'ਚ। ਉਹ ਇਹ ਤਾਂ ਭੜੂ ਆਪਣੀਆਂ ਲਿਆ ਲਿਆ ਸਬਜ਼ੀਆਂ ਵੇਚੀ ਜਾਂਦੇ ਆ ਆਪਣੀਆਂ ਹੀ।
ਨਾ।
ਹਾਂ
ਆਪਣੀ ਗੋਭੀ ਹੁਣ ਰੁਪਈਏ ਕਿੱਲੋ ਹੈ,
ਹਾਂ,
ਕੋਈ ਨਹੀਂ ਪੁੱਛਦਾ।
ਆਪ ਆਪਾਂ ਲੈ ਕੇ ਪੈ ਵੀ ਹੈ 20 ਰੁਪਏ ਕਿੱਲੋ ਦਿੰਦੇ ਆ।
ਹਾਂ, ਕਹਿੰਦਾ ਇਹਨਾਂ ਨੇ ਅਡਾਨੀਆਂ ਨੇ ਲੈ ਕੇ, ਕਹਿੰਦਾ ਭੈਣ ਰਿਆਂ ਨੇ ਉਹ ਕਰ ਲਈ ਸਟੋਰ, ਕਹਿੰਦਾ ਦੇਖਿਓ ਮਹੀਨੇ ਡੇਢ ਮਹੀਨੇ ਨੂੰ, ਕਹਿੰਦਾ ਜਦੋਂ ਇੱਧਰੋਂ ਆਪਣੇ ਜੱਟਾਂ ਦੀ ਘਟ ਗਈ ਉਹਨਾਂ ਨੇ ਚੱਕ ਦੇਣੀ ਆ, ਫਿਰ ਮਿਲੂਗੀ 50 ਰੁਪਈਏ ਕਿੱਲੋ।
ਆਪਦੀ ਚੱਕ ਦੇਣੀ ਉਹਨਾਂ ਨੇ, ਆਪਦੀ ਚੱਕ ਦੇਣੀ ਆ।
ਉਹਨਾਂ ਨੇ ਸਾਰੀ ਆ ਜਿਹੜੇ ਜਿੰਨੇ 5-5 ਕਿੱਲੇ 4-4 ਬੀਜੇ ਸਾਰਿਆਂ ਦੀ ਲੈ ਕੇ ਚੱਕ ਚੱਲ ਸਟੋਰ ਕਰ ਲਿਆ। ਕਹਿੰਦਾ ਜਦੋਂ ਕੋਈ ਚੀਜ਼ ਮਹਿੰਗੀ ਹੁੰਦੀ ਆ ਸਟੋਰ ਹੋ ਕੇ ਮਹਿੰਗੀ ਹੁੰਦੀ ਆ, ਨਹੀਂ ਪੰਜਾਬ 'ਚ ਤਾਂ ਯਾਰ ਬੰਦੇ ਹਰੇ ਹੁੰਦੇ ਆ,
ਤੋਰ ਹੋ ਗਏ। ਹਾਂ,
ਕੋਈ ਚੀਜ਼ ਨਹੀਂ ਮਹਿੰਗੀ ਹੋ ਸਕਦੀ।
ਕੋਈ ਚੀਜ਼ ਦੀ ਕਮੀ ਨਹੀਂ ਹੈ।
ਕੋਈ ਚੀਜ਼ ਛੱਡ ਦਿਓ, ਆਪਾਂ ਹਰੀ ਹੁੰਦੀ ਆ, ਕੋਈ ਚੀਜ਼ ਛੱਡ ਦਿਓ।
ਟਮਾਟੇ ਵੇਚਦੇ, ਕੋਈ ਮਿਰਚ ਵੇਚਦੇ, ਕਹਿੰਦਾ ਕੋਈ ਨਹੀਂ, ਆਪਦੀ ਖੇਤੀ ਆਪ ਕਰੋ, ਆਪਦੇ ਘਰੇ ਮਿਰਚ ਮਸਾਲਾ ਬੀਜੋ, ਟਮਾਟੇ ਬੀਜੋ, ਗੰਢੇ ਬੀਜੋ। ਹੁਣ ਆਹ ਗੰਢਿਆਂ ਦੀ ਫੱਕ ਮਿਲਦੀ ਆ ਯਾਰ, ਲੈ ਲਓ ਆਪਦੇ ਘਰ, ਲਾ ਲਓ 10 10 5-5 ਮਰਲੇ ਲਾ ਲਓ ਤੇ ਸਾਲ ਗੰਢੇ ਲੈਣ ਦੀ ਲੋੜ ਨਹੀਂ ਪੈਂਦੀ।
ਨਹੀਂ।
ਕਿਉਂ ਲੈਂਦੇ ਆ 200 100 ਰੁਪਈਏ ਕਿੱਲੋ ਵਾਲੇ?
ਨਹੀਂ ਪੈਂਦੀ।
ਆਪਾਂ ਹੱਥ ਨਹੀਂ ਲਾਉਣਾ।
ਆਪਾਂ ਤਾਂ ਹੱਥ ਨਾਲ ਚਾਹ ਕਰਦੇ ਆ, ਜਦੋਂ ਕਹਿੰਦੇ ਨਹੀਂ ਲਾਉਣਾ ਨਾ।
ਹਾਂ,
ਉਹ ਦੂਰ ਜਾਂ ਕੱਦੂ ਹੋਵੇ, ਹੋਰ ਚੀਜ਼ਾਂ ਜਿਵੇਂ ਕਿਵੇਂ ਬਹਿਣਾ ਅੱਡੇ ਦੇ ਵਿੱਚ ਹੋਵੇ, ਦੋ ਤਿੰਨ ਟੁੱਕੇ ਤੇ ਆਰਾਮ ਨਾਲ ਬੈਠਾ ਰਹਿ,
ਹਾਂ
ਹੁਣ ਆਪਾਂ ਪੰਜ ਬੰਦੇ ਬੈਠੇ ਆ ਯਾਰ, ਜੇ
ਹੱਥ ਹੀ ਵੇਚਦੇ।
ਹਾਂ
ਆਪਾਂ ਪੰਜ ਹੀ ਚਲੇ ਇੱਥੋਂ ਨੇ, ਆਪਾਂ ਉੱਥੇ ਗੱਲਾਂ ਕਰੀ ਨੇ, ਸਬਜ਼ੀ ਵੇਚੀ ਚੱਲ ਗਏ,
ਨਾ।
ਹਾਂ,
ਤਾਂ ਪੰਜੇ ਹੀ ਭੈਣਾਂ ਆਪਦਾ ਹੀ ਚਲਾ ਲਗੇ ਆਪਾਂ।
ਹੂੰ
ਆਪ ਚਲਾ ਗਏ।
ਆਪਣੇ ਕੋਲ ਇਹ ਵੀ ਨਹੀਂ, ਆਪਣੇ ਜਵਾਕਾਂ ਨੇ ਨਹੀਂ ਕਰਨ ਦੇਣਾ। ਹੁਣ ਤੁਸੀਂ ਸਬਜ਼ੀ ਵੇਚਣ ਲੱਗ ਜਾਓ ਬੁੱਢੇ ਬਾਰੇ, ਲੈ ਦੱਸ।
ਹੂੰ ਹੂੰ
ਉਹ ਭੈਣ ਜੋ ਸਾਨੂੰ ਪਾ ਦਿਓ ਦੁਕਾਨ, ਅਸੀਂ ਉੱਥੇ ਮੰਜਾ ਡਾਲਾਂਗੇ, ਬਹਿ ਜਾਂਗੇ ਜਾਂ ਨਹੀਂ ਗੱਲਾਂ ਮਾਰੀ ਜਾਵਾਂਗੇ,
ਨਹੀਂ।
ਜਿਵੇਂ ਐਡੀ ਤੋਂ ਜਿਵੇਂ ਉਹ ਕੋਠਾ ਕਾਠਾਂ ਦੇ ਸੀਗੇ ਅੱਗੇ ਲੋਕ, ਉਹ
ਸਾਨੂੰ ਚਾਹ ਪਾਣੀ ਆ ਕੇ ਫੜਾ। ਹਾਂ
ਹਾਂ।
ਆ ਕੇ ਆਪ ਵੇਚਦੇ ਹੁੰਦੇ ਸੀਗੇ ਤੜਕੇ ਉਹ।
ਹਾਂ, ਆਪ
ਨਾ ਨਾ, ਕਿਵੇਂ
ਆ ਘੋਲ ਕੇ ਸਬਜ਼ੀ ਵੀ ਆ ਵੇਚਦੇ ਆ ਗੋਭੀ।
ਤੇ ਹੋਰ ਕਿੰਨੇ ਪੈਸੇ ਕਮਾਉਂਦੇ ਵੇਖ ਆਪਣੇ ਆਉਂਦੇ ਨਾ ਖਾਰੀਆਂ ਵਾਲੇ, ਹੁਣ ਕੋਈ ਖਾਰੀ ਚੱਲਦੀ ਆ?
ਵੇਚਦੇ, ਕਿੰਨੇ ਪੈਸੇ ਕਮਾਉਂਦੇ ਸੀਗੇ ਉਹ। ਹਾਂ ਹਾਂ। ਨਾ ਨਾ, ਹੁਣ ਤਾਂ ਭਾਵੇਂ ਵੱਡੇ ਟਰਾਲੀਆਂ ਚੱਲਦੀਆਂ।
ਹੁਣ ਤਾਂ ਵੱਡੇ ਰੇਹੜਿਆਂ ਟਰਾਲੀਆਂ ਤੇ ਲਈ ਫਿਰਦੇ ਆ। ਉਹ ਵੀ ਯਾਰ ਗਰੀਬ ਪਬਲਿਕ ਲੱਗੀ ਵੀ ਆ, ਦਿਹਾੜੀਆਂ ਤੋਂ ਹਟ ਗਏ ਬਾਈ, ਇਸ ਕੰਮ ਤੇ ਹੋ ਗਏ, ਆਪਣੇ ਬੰਦੇ ਕੰਮ ਛੱਡ ਗਏ ਤੇ ਬਸ ਸਤਿਨਾਮ ਵਾਹਿਗੁਰੂ ਆਪਾਂ ਕਾਰ ਬਖਤਿਆਰੀ ਹੋ ਗਏ।
ਹਾਂ, ਸਾਰੇ, ਹਾਂ ਹਾਂ, ਇਹ ਕੰਮ ਤੇ ਹੋ ਗਏ ਪੈ ਛੱਡ ਕੇ ਬਸ ਬਸ, ਹਾਂ। ਬਸ ਬਸ।
ਤੇ ਇਸ ਚੀਜ਼ ਉਹਨਾਂ ਨੇ ਗੌਰਮੈਂਟ ਨੇ ਇਹ ਚੀਜ਼ ਹੀ ਮਿੱਥੀ ਆ ਵੀ ਇਹ ਪੰਜਾਬੀਆਂ ਨੇ ਤਾਂ ਕੰਮ ਕਰਨਾ ਨਹੀਂ,
ਵੇਖ
ਹਾਂ, ਬਸ ਖਤਮ ਖਤਮ।
ਇਹਨਾਂ ਤਾਂ ਰਹਿਣਾ ਆਈਂ, ਇਹਨਾਂ ਨੂੰ ਠੋਕੋ। ਹੁਣ ਉਦੋਂ ਕਾਰਵਾਈ ਹੁੰਦੀ ਆ ਬੰਦੇ ਤੇ ਜਦੋਂ ਆਪਾਂ ਉਹ ਬੰਦੇ ਨੂੰ ਆਪਾਂ ਵੀ ਦੇਖ ਲੈ, ਜੇ ਕਿਸੇ ਤੇ ਆਪਾਂ
ਇਹ ਤਾਂ ਖਤਮ।
ਮਲੇਰਕੋਟਲੇ ਦੀ ਅੱਗੇ ਗੋਭੀ ਮਲੇਰਕੋਟਲੇ ਦੀ ਮਸ਼ਹੂਰ ਸੀ।
ਚੜ੍ਹਨਾ ਹੈ ਰਾਸ਼ਨ ਲੈ ਕੇ, ਆਪਾਂ ਤਾਂ ਹੀ ਚੜਾਂਗੇ ਜੇ ਉਹ ਬੰਦਾ ਕਮਜ਼ੋਰ ਹੋਊ।
ਹਾਂ,
ਹੂੰ ਹੂੰ
ਤਗੜੇ ਨੂੰ ਆਪਾਂ ਵੀ ਨਹੀਂ ਝਾਕਦੇ ਤਗੜੇ ਇੰਨੀ।
ਕਮਜ਼ੋਰ ਹੋ ਫੇਰ ਹੀ ਆਪਾਂ ਚੜਾਂਗੇ।
ਨਹੀਂ, ਤਗੜੇ ਝੱਕਦੇ ਮਾੜੇ ਨੂੰ ਕਹਿੰਦਾ ਨਸ਼ੇ ਲਾ ਦੇ ਇਹਨੂੰ।
ਤਗੜੇ ਵਾਲ ਝਾਕਦੇ ਨੇ।
ਹਾਂ, ਮਾੜੇ ਨੂੰ, ਹਾਂ, ਮਾੜੇ ਨਹੀਂ ਆਪਾਂ ਨਹੀਂ ਝਾਕ, ਤਗੜੇ ਨਹੀਂ ਆਪਾਂ ਨਹੀਂ
ਆ ਆ ਜਾ ਪਿਆ ਦੇ।
ਆ ਮਲੇਰਕੋਟਲੇ ਵਾਲੇ ਤਾਂ ਜੋ ਸਬਜ਼ੀ ਵਾਲੀ ਲਾਉਂਦੇ, ਗਾਜਰਾਂ ਮਸ਼ਹੂਰ ਆ ਕਹਿੰਦੇ ਉੱਥੋਂ ਦੀਆਂ, ਗੋਭੀ ਮਸ਼ਹੂਰ ਆ
ਝਾਕਦੇ, ਮਾੜੇ ਨੂੰ ਆਪਾਂ ਤਲਦੇ ਆ।
ਸਾਰੇ ਹੀ ਆ।
ਹਾਂ,
ਮਲੇਰਕੋਟਲੇ, ਤਾਂ ਹੀ ਸਬਜ਼ੀ ਵਾਲੀ ਲਾਉਂਦੇ ਆ ਉਹ।
ਆਪਣੇ ਨਾ ਜਗਰਾਵਾਂ ਤੋਂ ਜਿੱਦੇ ਆਪਣੇ ਮੇਲੇ ਵੇਲੇ ਲੈ ਕੇ ਆਏ ਅਸੀਂ, ਮੈਂ ਤੇ ਏਜੰਟਾ ਉੱਤੇ ਗਏ ਗੱਡੀ ਲੈ ਕੇ। ਮੈਂ ਕਿਹਾ ਮੰਡੀ 'ਚ ਦੀ ਲੰਘ ਹੀ ਚੱਲ। ਜਦੋਂ ਦੇਖਿਆ ਜੱਟਾਂ ਦੀ ਆਪਣੇ ਵਿਚਾਰਿਆਂ ਦੀ ਗੋਭੀ ਟਰਾਲੀਆਂ ਲੱਦੀਆਂ, ਯਾਰ ਰੁਪਈਏ ਕਿਲੋ,
ਨਾ
ਹਾਂ ਬਸ ਲਾ।
1.25 ਰੁਪਈਏ ਕਿਲੋ। ਲੈ ਦੱਸ, ਇਦੋਂ ਉੱਪਰ, ਸਵਾ ਤੋਂ ਉੱਪਰ ਨਾ ਕੋਈ ਜਾਵੇ।
ਲੈ।
ਹੂੰ।
ਰੁਪਈਏ ਕਿਲੋ ਤਾਂ ਆਪਾਂ ਲਿਆਏ ਆ ਇੱਥੇ।
ਲੈ।
ਲੈ।
ਕੀ 10,000 ਵਿਚਾਰੇ ਦਾ, ਉਹਦਾ ਦਿਲ ਪੁੱਛਿਆ ਹੀ ਜਾਣਦਾ ਜੱਟ ਦਾ, ਕਿਹੜਾ ਰੋਂਦਾ ਸੀ, ਅੱਖਾਂ 'ਚ ਉਹਦੇ ਤਰਿਪ ਤਰਿਪ ਪਾਣੀ ਡਿੱਗੇ ਵਿਚਾਰੇ ਦਿਓ।
ਠੀਕ ਵਿਚਾਰੇ ਕੀ ਕੀ ਉਹ ਲੈਵਲ ਕਰ ਕਰ ਰੇ ਪੂਰਾ।
ਪਾਣੀ ਡਿੱਗਣਾ ਯਾਰ
ਉਹਦਾ ਹੁੰਦਾ ਹੀ ਆ।
ਹਾਂ, ਕਹਿੰਦਾ ਕੀ ਕਰਾਂ ਯਾਰ ਮੈਂ, ਕਹਿੰਦਾ ਦੱਸ ਹੁਣ।
ਕਿੰਨਾ
ਕਿੰਨਾ ਖਰਚਾ ਹੋਇਆ ਵਾ ਭੈਣ।
ਬਹੁਤ ਕਰ।
ਕਹਿੰਦਾ ਕਿੱਲੇ 'ਚੋਂ ਮੈਂ 10,000 ਨਹੀਂ ਵੱਟਣਾ।
ਹੂੰ।
ਹਾਂ।
ਲੈ 50,000 ਮਾਮਲਾ ਕਹਿੰਦਾ ਦੇਣਾ।
ਨਾ
ਕੀ ਯਾਰ ਕਰੂ ਆਪਣਾ ਗਰੀਬ ਬੰਦਾ ਯਾਰ, ਜਿੱਥੇ ਬਸ ਆਹੀ ਚੀਜ਼ਾਂ ਮਾਲਕ ਦੇ ਉਹ ਫੜ ਫੜ ਚੱਕ ਚੱਕ ਗੋਭੀ ਉਹਦੀ ਵਿਚਾਰੇ ਦੀ ਉਹ ਸਟੋਰ ਕਰੀ ਜਾਂਦੇ ਆ। ਚੱਲ ਆਹ ਅੰਗੂਰ ਹੁਣ ਆ ਵੀ ਗਏ ਆ, ਲੈ ਦੱਸ, ਇਹ ਸਟੋਰ ਵਾਲੇ ਅੰਗੂਰ ਆ, 100 ਰੁਪਈਏ ਕਿਲੋ ਆ,
ਹੂੰ। ਸਟੋਰ ਹੀ ਆ, ਸਟੋਰਾਂ ਵਾਲੇ ਆ।
ਬੱਲੇ
200 ਰੁਪਈਏ ਕਿਲੋ ਸੱਚ,
ਹੂੰ।
ਨਾ
ਇਹ ਸਟੋਰ ਹੈ ਆਲੂ ਹੈ, ਅੰਗੂਰੇ ਜੇ ਲੱਗਣ ਨਹੀਂ ਲੱਗੇਗੇ।
ਦੋ ਸਟੋਰ ਵਾਲੇ ਅੰਗੂਰ ਹਲੇ ਲੱਗਣ ਨਹੀਂ ਲੱਗੇ, ਉਹ ਸਟੋਰ ਵਾਲੇ ਹੀ ਆ।
ਸਟੋਰ ਵਾਲੇ ਤੁਰਿਆ ਹੁੰਦਾ ਮਾਲ।
ਆਹ ਸਟੋਰ ਵਾਲੇ ਆ।
ਆਲੂ ਆਪਣਾ ਖੇਤਾਂ 'ਚ ਲੱਗਿਆ, ਆਪਾਂ ਪੱਟ ਕੇ ਘਰੇ ਚਾਰ ਲਿਆਉਂਦੇ ਨਹੀਂ ਕਿਤੇ, ਉੱਥੋਂ ਖਾਰੇ ਵਾਲੇ ਤੋਂ ਆਪਾਂ 20-25 ਰੁਪਈਏ ਕਿਲੋ ਵਾਲੇ ਲੈ ਲੈਣੇ ਆ।
ਉਹ ਲੈ ਲੈਂਦੇ ਆ।
ਆਪਾਂ ਵੀ ਯਾਰ ਬਾਹਲੇ ਹਲਕੇ ਹੋ ਗਏ ਯਾਰ।
ਆਪਾਂ ਖੇਤੋਂ ਵੀ ਨਹੀਂ ਕੱਢ ਕੇ ਲਿਜਾਂਦੇ ਵੀ ਉੱਥੋਂ ਕੱਢ ਕੇ ਲੈ ਜਾਓ ਵੀ ਚੱਲ ਆਪਦੇ ਖਾਣ ਪਾਣੀ ਜੋਗੇ ਬਚੇ।
ਨਾ ਜਮਾਂ ਹੀ ਨਹੀਂ ਯਾਰ। ਉਹਦੇ ਇੱਥੇ ਆਪਣੇ ਹਰੇ ਜਿਹੇ ਹੁੰਦੇ ਸੀ ਇੱਥੇ ਪਏ ਦੇ ਜਿਹੜੇ ਆਪਾਂ ਉੱਥੇ ਲਾਤੇ, ਉਹ ਵੇਲੇ ਕਿੰਨੇ ਸੋਹਣੇ ਹਰੇ ਖੜੇ ਆ ਪੂਰੇ
ਹਾਂ ਹਾਂ ਬਸ।
ਲੈ ਮੈਂ ਕਹਿੰਦਾ ਚੰਗੇ ਰਹਿਣਗੇ ਉਹ।
ਵਧੀਆ। ਮੈਂ ਕਿਹਾ ਦੇਖੀ ਨਾ ਕੋਈ ਰੇਹ
ਹਾਂ ਵਧੀਆ ਰਹਿਣਗੇ।
ਹਾਂ ਹਾਂ
ਨਹੀਂ ਥੱਲੇ, ਰੇਹ ਨਹੀਂ ਉੱਤੇ, ਸਪਰੇਅ ਨਹੀਂ, ਕੁਛ ਨਹੀਂ ਉਹਨਾਂ
ਹਾਂ ਬਸ
ਹਾਂ।
ਜਮਾਂ। ਆਪਾਂ ਦੇਖਣੇ ਆ ਬਿਨਾਂ ਰੇਹ ਸਪਰੇਅ ਤੋਂ ਕੀ ਹੁੰਦਾ ਉਹਦੇ ਥੱਲੇ।
ਹੂੰ।
ਵਧੀਆ ਹੋ ਜਾਣੇ ਉਹ ਤਾਂ।
ਹਾਂ,
ਬਾਟੇ ਤਾਂ ਬਾਹਲੇ ਹੁੰਦੇ ਆ।
ਹੁਣ ਆਪਾਂ ਉੱਥੇ ਗੰਢੇ ਵੀ ਲਾ ਦੇਣੇ ਆ ਕੱਲ੍ਹ ਨੂੰ, ਆਪਾਂ ਕੱਲ੍ਹ ਪਰਸੋਂ ਨੂੰ
ਗੰਢੇ ਲੱਗ ਜਾਣ ਸਾਰੇ ਉਹ।
ਨਹੀਂ ਰੂਟਾ ਵੀਟਰ ਨਾ ਬੁਹਾ ਲਈਏ ਉਹਨੂੰ ਕਿਰਾ
ਲਿਆਵਾਂਗੇ ਪਨੀਰੀ।
ਆ ਬਹਾ ਦਿਓ।
ਆਹੋ, ਪਹਿਲਾਂ ਉਹਨੂੰ ਬੁਹਾ ਕੇ ਮੈਂ ਤਾਂ ਹੀ ਉਹ ਨਹੀਂ, ਉਹ ਬਾਬਾ ਪੱਟੀ ਜਾਂਦਾ, ਉਹਨੇ ਪੱਟ ਦੇਣਾ, ਬਹੁਤ ਡੂੰਘੀ ਪੱਟੀ ਆਉਂਦਾ।
ਬਾਈਏ ਰੂਟਾ ਵੀਟਰ। ਹਾਂ ਨਹੀਂ ਕੋਈ ਨਹੀਂ, ਅਸੀਂ ਉਧਰ ਕਣਕ ਬੀਜਣੀ ਜਾਉ ਜੇ ਉੱਥੇ ਚਾਰ ਗੇੜੇ
ਹਾਂ, ਜੇ ਵੀ ਉਹਨੂੰ ਕਹ
ਉਹ
ਕੱਢ ਦਿਆਂਗੇ
ਰੂਟਾਵੇਟਰ ਪਾਇਆ ਤਾਂ ਪਹਿਲਾਂ ਪਹਿਲਾਂ ਲਿਆਈ।
ਰੂਟਾ ਬੀਟਰ ਫੇਰ ਕੇ ਉਹ ਸਭ ਬਣ ਜੇ ਜਾਊ ਪੈਲੀ ਥੋੜੀ
ਹਾਂ, ਬਣ ਜੂ
ਹਾਂ।
ਤੜਕਿਆ।
ਪੈਲੀ ਤੇ ਚੱਲ ਆਪਾਂ ਲਿਆ ਕੇ ਉਹਨੂੰ ਬਾਹ ਕੇ ਤੇ ਡਾਈ ਰੇਟ ਥੱਲੇ ਸੱਟ ਕੇ ਥੋੜਾ ਜਿਹਾ ਤੇ ਗੰਢੇ ਲਾ ਦਿਆਂਗੇ।
ਹਾਂ ਆ ਡਾਈ ਸੱਟ ਕੇ ਫੇਰ ਲੱਗ ਗਈ।
ਪਨੀਰੀ ਕੁਛ ਨਾ।
ਹਾਂ, ਚੱਲ ਯਾਰ ਹੋਣਗੇ 5-7 ਮਣ ਜਿੰਨੇ ਹੋ
ਉਹ ਤਾਂ
ਹਾਂ ਹਾਂ ਜਿੰਨੇ ਹੋ ਗਏ
ਗਏ,
ਹੋਣਗੇ,
ਸਹੀ ਆ।
ਬਾਕੀ ਪਨੀਰੀ ਹੈਗੀ ਆ ਕੁਛ ਹੋਰ।
ਕੁਛ ਹੋਰ ਲਿਆਵਾਂਗੇ।
ਲਿਆਵਾਂਗੇ ਆ ਜੂਗੀ ਤਾਂ।
ਹਾਂ ਹੋਰ ਲਿਆਵਾਂਗੇ।
ਲਿਆਵਾਂਗੇ, ਉਹ ਆਪਣੇ ਲਈ ਤਾਂ ਮਗਰੋਂ ਹੋ ਜੂ, ਚਲ ਹੋਰ 20 ਦਿਨੋਂ ਲਾ ਦਾਂਗੇ ਤੇ ਆਪਾਂ ਪਹਿਲਾਂ ਹੋਰ ਲਿਆਵਾਂਗੇ ਪਨੀਰੀ, ਕੋਈ ਹੋਰ ਲਿਆਵਾਂਗੇ, 1000
ਹਾਂ ਹਾਂ।
ਉਹ ਲਿਆ ਕੇ ਲੱਗ ਜੇ ਚੱਲ।
1500 ਵੀ ਲਿਆਵਾਂਗੇ, ਵਾਹਵਾ ਲਿਆਵਾਂਗੇ, ਬੰਦੇ ਦੋ ਤਿੰਨ ਕਰ ਲਾਂਗੇ ਚਾਰ ਉਹਦੇ
ਆਹੋ
ਹੋ
ਤੇ
ਲਾ ਲਵਾਈ ਹੁਣ
ਜਾਣਗੇ।
ਸਾਰੇ ਜਣੇ ਕਿਆਰੀਆਂ ਕਿਆਰੀਆਂ ਦੋ ਦੋ ਤਿੰਨ ਤਿੰਨ ਕਿਆਰੀਆਂ ਲਾ ਦਿਆਂਗੇ।
ਚੱਲ।
ਇੱਕ ਇੱਕ ਕਿਆਰੀ ਲਾ ਦੇ ਬੰਦਾ ਬਸ ਉਹਦਾ 10 ਬੰਦੇ ਹੋਏ 10 ਕਿਆਰੀਆਂ ਲੱਗ ਗਈਆਂ, ਕੋਈ ਦੋ ਲਾਉਣ ਵਾਲਾ ਹੁੰਦਾ।
ਵੱਧ ਆ ਲਾ 10 ਕਿਆਰੀਆਂ ਉਹ, ਹਾਂ, ਉੱਤੇ ਲਾ ਦਿਆਂਗੇ ਮਿਰਚਾਂ। ਚੱਲ
ਹਾਂ
ਹਾਂ ਨਾ ਮਿਰਚਾਂ ਹੋ ਜਾਣਗੀਆਂ।
ਮੇਰੇ ਭਾਈ, ਨਾ ਮਿਰਚਾਂ ਹੋ ਜਾਣਗੀਆਂ।
ਅੱਗੇ ਆਏ ਸੀ ਬੀਜ ਲਾਉਂਦੇ ਹੁੰਦੇ ਸੀ ਆਪਾਂ
ਹਾਂ, ਪਹਿਲਾਂ ਚੁਟਕੀ ਨਾਲ
ਹਾਂ ਹਾਂ,
ਮਿਰਚਾਂ ਦੇ, ਚੁਟਕੀ
ਲਾਉਂਦੇ ਹੁੰਦੇ ਸੀ।
ਕਹਿਣ ਦਾ ਭਾਵ ਮੈਂ ਤਾਂ ਹੀ ਇਹ ਗੱਲਾਂ ਕਰੀਆਂ, ਮੈਂ ਉਹ ਕੱਲ੍ਹ ਨਾ ਨੈੱਟ ਤੇ ਸੁਣੀਆਂ
ਲਾਉਂਦੇ ਹੁੰਦੇ ਸੀ।
ਮਿਰਚਾਂ ਦੀ
ਹਾਂ ਹਾਂ
ਵੀ ਆਹ ਗੱਲਾਂ ਚੱਲਦੀਆਂ ਬਾਈ,
ਪਨੀਰ ਲਾ ਦੇਵੇ ਓਏ,
ਹਾਂ।
ਤੇ ਇਹਨਾਂ ਨੂੰ ਆਪਾਂ ਵਿਚਾਰੋ, ਸੁਣੋ, ਆਪਾਂ ਇਹ ਕਰੋ, ਆਪਣੇ ਜਵਾਕਾਂ ਨੂੰ ਸਮਝਾਓ ਵੀ ਪੁੱਤ ਆਪਾਂ ਕਣਕ ਬਾਹਰ ਨਹੀਂ ਵੇਚਣੀ, ਮੰਡੀ 'ਚ ਵੇਚਾਂਗੇ।
ਮਿਰਚਾਂ ਦੀ ਪਨੀਰ ਲਾ, ਮਿਰਚਾਂ ਦੇ ਮਗਰੋਂ ਓਏ ਮਿਰਚਾਂ ਦੀ ਪਨੀਰ ਲਾ ਦੇਵੇ, ਮਗਰੋਂ ਲੱਗ ਜਾਂਦੀਆਂ।
ਹਾਂ।
ਲੱਗ ਜਾਂਦੀਆਂ, ਲੱਗ ਜਾਂਦੀਆਂ।
ਪਨੀਰ ਲਾ ਦੇਵੇ ਅੱਡ, ਉਹ ਮਿਰਚਾਂ ਦੀ ਮੈਂ ਕੈਰੀ ਲਾਈ ਹੈ, ਉਹ ਮਗਰੋਂ ਕਰੀ ਕਰੀ
ਹਾਂ
ਓਏ ਮਿਰਚਾਂ ਦੀ ਚੁਟਕੀ ਲਾ ਦੇਵੇ।
ਲੱਗ ਜਾਂਦੀ ਹੈ।
ਹਾਂ, ਚੁਟਕੀਆਂ ਨਾਲ ਵੀ ਲੱਗ ਜਾਂਦੀਆਂ, ਲੱਗ
ਹਾਂ ਚੁਟਕੀ ਨਾਲ ਲੱਗ ਜੇ ਬਸ।
ਨਹੀਂ ਨਹੀਂ, ਤੋਂ ਲਾ ਲਈਦੀ ਆ ਪੱਟ ਕੇ।
ਉਹ ਗੱਲ ਕਰ ਲੈ ਆਟਾ, ਅੱਗੇ ਆਪਾਂ ਚੁਟਕੀਆਂ ਲਾ ਦਿੰਦੇ ਸੀ, ਨਾਲੇ ਉਹ ਵੀ ਬੀਜ ਦਿੰਦੇ ਸੀਗੇ।
ਹਾਂ
ਹਾਂ, ਉਹ ਵੀ ਬੀਜ ਦਿੰਦੇ ਸੀ।
ਉਹ ਦੋਨੇ ਕੁਛ ਹੀ ਕਰ ਲੈਂਦੇ ਸੀਗੇ।
ਹਾਂ, ਸਾਰਾ ਕੁਛ ਹੀ ਹੁੰਦਾ ਸੀ। ਗੰਢੇ ਗੁੰਡੇ ਯਾਰ ਆਪਦੇ ਲੱਗੇ ਹੋਏ, ਉਹਨਾਂ ਨੂੰ ਗੁੱਡਾਂਗੇ, 10 ਮਿੰਟ ਕਰਾਂਗੇ,
ਆਪਦੇ ਬੀਜਦੇ ਪਨੀਰੀਆਂ ਅੱਗੇ ਕਿਹੜਾ।
ਆਪਦੀ ਵੀ ਦੇ ਪਨੀਰੀ।
ਬੈਠਾਂਗੇ। ਹਾਂ, ਆਪਦੀ ਪਨੀਰੀ ਬੀਜਾਂ ਬੀਜੀ ਪਨੀਰੀ ਮਾਂ ਹੁਣ ਲਾ ਦਿਆਂਗੇ ਆਪਾਂ ਮਿਰਚਾਂ ਦੀ ਪਨੀਰੀ, ਛੱਡ ਦਿੰਦੇ
ਹਾਂ,
ਹਾਂ, ਉਹ ਲਾ, ਹਾਂ ਹਾਂ,
ਉਹ ਗਾਂਹ ਫੇਰ ਲਾ ਦਿਆਂਗੇ ਉਦੋਂ ਨੂੰ। ਆ ਸਾਡੇ ਖੇਤ ਹੁਣ ਤਾਂ ਹੀ ਨਹੀਂ ਮੁੱਕੀਆਂ, ਹੁਣ ਉਹ ਮੂੰਗਰੇ ਜੇ ਬਣ ਗਏ ਸੀ, ਹੁਣ ਪੱਟ ਤੇ ਯਾਰ ਕੇ ਤੇ ਹੁਣ ਉੱਤੇ
ਮੁੱਕਦੇ ਨਹੀਂ ਹਾਂ।
ਉਹ ਮਿਰਚਾਂ ਉਹ ਵੱਢ ਦਿੰਦਾ ਉੱਤੋਂ।
ਗੰਢੇ, ਹੁਣ ਉੱਤੇ ਗੰਢੇ ਲਾ। ਹਾਂ, ਨਹੀਂ ਨਹੀਂ, ਉਹ ਮੈਂ ਕਿਹਾ ਉੱਥੇ ਹੁਣ ਨਵਾਂ ਹੀ ਗੰਢੇ ਲਾ ਕੇ ਨਵੇਂ ਹੀ ਲਾਵਾਂਗੇ ਦੁਬਾਰਾ। ਉਹਨਾਂ ਨੂੰ ਉਵੇਂ ਲੰਮੀ ਨਹੀਂ ਲੱਗਦੀ ਭੈਣੇ, ਐਂ ਜਮੋਈ ਜਿਹੇ ਲੱਗਣ ਲੱਗ ਜਾਂਦੇ ਆ। ਇਹ ਨਾ ਹਾਈਬ੍ਰਿਡ ਵੀ ਆ,
ਨਹੀਂ ਉਹ ਤਾਕਤ ਨਹੀਂ ਨਾ ਰਹਿੰਦੀ।
ਇਹ ਹਾਈਬ੍ਰਿਡ ਸਾਲ ਸਾਲ ਕੀ ਰਹਿੰਦੇ ਆ ਇਹ।
ਇਹ ਬੀ ਹਾਈਬ੍ਰਿਡ ਆ, ਇਹ ਤਾਂ ਨਹੀਂ ਲੱਗਦੇ। ਅੱਗੇ ਆਪਾਂ ਛਾਂਗ ਦਿੰਦੇ ਸੀ, ਹੋ ਜਾਂਦੀਆਂ ਸੀ। ਇਹ ਸਾਲ ਇੱਕ ਹੀ ਬਸ, ਉਦੋਂ ਮੁੜ ਕੇ ਨਹੀਂ।
ਹਾਂ,
ਹੁਣ ਤੂੰ ਕੱਦੂ ਆ ਯਾਰ, ਹੁਣ ਵੇਲ ਲਾ, ਬੀ ਨਵੇਂ ਲਾਏਗਾ ਤਾਂ ਕੱਦੂ ਲੱਗਣਾ ਉਹਨਾਂ ਨੂੰ।
ਆ
ਜੇ ਤੂੰ ਆਪਦੇ ਬੀ ਰੱਖ ਲਏ, ਉਹਨੂੰ ਲੱਗਣਾ ਹੀ ਨਹੀਂ।
ਹਾਂ।
ਪਤਾ ਨਹੀਂ ਕੀ ਕਾਹਦੇ ਨਾਲ ਕੀ ਬਣਾਉਂਦੇ ਆ ਇਹ, ਕੋਈ ਪੇਂਦ ਚੜਾਉਂਦੇ ਆ, ਕੀ
ਆਹੋ। ਹੂੰ।
ਤੇ ਪਾਣਾ ਤੇ ਪਣ ਧੜ
ਕਰਦੇ ਆ।
ਹੁਣ ਨਹੀਂ ਪਤਾ ਲੱਗਦਾ।
ਦਵਾਈ ਲਾਈ ਹੁੰਦੀ ਆ ਲਾ ਹਰੀ।
ਆ ਝੋਨਾ ਹੁਣ ਜਿਹੜਾ ਝੋਨਾ ਆਪਣਾ ਚੱਲ ਅੱਗੇ ਆਪਾਂ ਬੀਜਦੇ ਹੁੰਦੇ ਸੀ ਫੂਸਾ, ਉਹ ਆਪਾਂ ਆਪ ਸਾਰੇ ਬੀਜ ਆਪਦਾ ਝਾੜਦੇ ਹੁੰਦੇ ਸੀ,
ਹੂੰ
ਆਪ ਹੀ ਝਾੜ ਕੇ ਰੱਖਣੇ ਸੀ ਆਪਣੇ, ਹਾਂ।
ਆਪ ਝਾੜਨੇ, ਜਿੱਥੋਂ ਚੰਗਾ ਜਿਹਾ ਲੱਗਣਾ ਬਾਣ ਚ ਉੱਥੋਂ ਆਪਾਂ ਝਾੜ ਲੈਣਾ, ਬੰਦਾ ਲਾ ਕੇ ਕਹਿਣਾ ਵੀ ਝਾੜ ਲਓ, ਆਪ ਹੀ ਝਾੜ ਲੈਂਦੇ ਸੀ ਤੇ ਦੋ ਬੋਰੀਆਂ ਭਰ ਕੇ ਰੱਖ ਲੈਣੀਆਂ ਨੇ, ਘਰੇ ਖਾ ਲੈਣਾ, ਨਾਲੇ ਬੀਜ ਨੂੰ ਰੱਖ ਲੈਣਾ।
ਹੂੰ ਹੂੰ
ਤੇ ਹੁਣ ਭੈਣਾ ਤੂੰ ਬੀਜ ਲੈ ਲਾ, ਉਹ ਬੀਜ ਨਹੀਂ ਹਰਾ ਹੁੰਦਾ, ਉਹਨੂੰ ਫਲ ਹੀ ਨਹੀਂ ਲੱਗਣਾ।
ਨਹੀਂ।
ਫਲ ਹੀ ਲੱਗਦਾ ਹੈਗਾ।
ਹਾਂ, ਨਹੀਂ ਲੱਗਦਾ, ਪਤਾ ਨਹੀਂ। ਆਹੀ ਤਾਂ ਚੀਜ਼ਾਂ ਆਪਾਂ ਨੂੰ ਮਰਨੀਆਂ, ਆਪਾਂ ਮਾਹੋ ਕਾਹਤੋਂ ਮਰਨਾ?
ਹਾਂ
ਬੀ ਉਹਨਾਂ ਨੇ ਆਪਾਂ ਨੂੰ ਕਿੱਲੇ ਦੇ ਵਿੱਚ ਪਾਉਣ ਨੂੰ ਰੇਹ ਤੇ ਬੀ ਉੱਥੋਂ ਦਿਆ ਕਰਨਗੇ,
ਆਪ ਲਿਆ ਕਰਨਗੇ।
ਹਾਂ
ਤੇ ਆਪਾਂ ਫਿਰ ਲਿਆ ਕਰਾਂਗੇ ਭਾਵੇਂ ਜਿਵੇਂ 1000 1500 ਦਾ ਕਿੱਲੇ 'ਚ ਬੀ, ਤੇ ਨਾਲ ਆਇਆ ਕਰੂ ਰੇਹ, 5000 ਕਿੱਲੇ ਦੇ ਵਿੱਚ ਲੱਗਿਆ ਕਰੂਗਾ, ਕਿਉਂਕਿ ਉਹ
ਹਾਂ
ਪਹਿਲਾਂ ਹੀ,
ਦੇਣਗੇ ਉੱਥੋਂ।
ਹੂੰ
ਪਹਿਲਾਂ ਹੀ, ਪਹਿਲਾਂ ਹੀ।
ਤੂੰ ਨਹੀਂ ਵੀ ਤੂੰ ਆਪਦਾ ਬੀ ਘਰੇ ਰੱਖ ਲਿਆ ਤੇ ਉਹਦੇ ਨਾਲ ਕਣਕ ਹਰੀ ਹੋ ਜੂ, ਨਾ ਨਾ ਨਾ, ਭੁਲੇਖੇ ਚੱਕ ਦਿਓ।
ਨਹੀਂ ਹੁੰਦੀ ਨਹੀਂ।
ਇਹ ਗੌਰਮੈਂਟਾਂ ਬਹੁਤ ਗਾਂਹ ਲੰਘੀਆਂ ਯਾਰ ਹੁੰਦੀਆਂ, ਐਡੇ ਐਡੇ ਸਿਰਾਂ ਵਾਲੇ ਬੈਠੇ ਆ, ਸੋਚੀ ਜਾਂਦੇ ਆ ਕੀ ਕਰੀਏ, ਕਿਵੇਂ ਲੋਕ ਮਗਰ। ਦੂਜੇ ਤਾਂ ਯਾਰ ਰੁਪਈਏ ਪੁਈਏ ਜਿਹੜੇ ਬਿਹਾਰੀ ਸ਼ਿਹਾਰੀ ਬੰਗਾਲੀ ਸ਼ੰਗਾਲੀ, ਉਹ ਤਾਂ ਸਭ ਇਹਨਾਂ ਦੇ ਥੱਲੇ ਲੱਗੇ ਹੀ ਆ ਵਿਚਾਰੇ।
ਹਾਂ, ਉਹ ਤਾਂ ਹੈਗਾ।
ਹਾਂ, ਲੱਗੀ ਗਿਆ।
ਉਹਨਾਂ ਦਾ ਝੋਨਾ ਉੱਤੇ ਹਜ਼ਾਰ ਹਜ਼ਾਰ ਰੁਪਈਏ ਨੂੰ ਕਿੱਲੋ ਕੁਆਂਟਲ ਵਿਕਦਾ ਵਿਚਾਰਿਆਂ ਦਾ। ਉਹ ਕੀ ਕਰਨ, ਕਿਆਰੀਆਂ ਜਿਹੀਆਂ ਬੀਜੀਆਂ, ਉਹ ਝਾੜ ਝੂੜ ਲੈਂਦੇ, ਝਾੜ ਕੇ ਉੱਤੇ ਵੇਚ ਦਿੰਦੇ ਆ।
ਹਾਂ,
ਤੇਰੇ ਮੇਰੇ ਲਿਆ ਕੇ ਇੱਧਰ ਤੋਤਾ ਸਿੰਘ ਵਰਗੇ ਕੀ ਕਰਦੇ ਹੁੰਦੇ ਸੀ ਵੱਡੇ ਆਪਣੇ,
ਹਾਂ।
ਇਹੀ ਕਰਦੀ ਕੰਮ।
ਉਹਨਾਂ ਨੇ ਉੱਧਰੋਂ ਲਿਆ ਲਿਆ ਕੇ ਇੱਧਰ ਆ ਕੇ ਮਹਿੰਗਾ ਵੇਚੀ ਜਾਣਾ, ਉੱਥੋਂ ਸਸਤਾ ਲਿਆਉਣਾ। ਉਹਨਾਂ ਤੋਂ ਕੋਈ ਪੁੱਛਦੇ ਨਹੀਂ ਵਿਚਾਰੇ, ਉਹ ਤਾਂ ਗਰੀਬ ਲੋਕ ਆ। ਆਪਣਾ ਪੰਜਾਬ ਮੂਹਰੇ ਹਿਲਦਾ ਇਹਨਾਂ ਦੇ, ਇਹਦੇ ਤੇ ਤਾਂ ਲੱਗਦੇ ਆ,
ਨਾ।
ਕੱਲ ਹੁਣ ਕਿਸਾਨ ਯੂਨੀਅਨ ਦੇ ਹਰਿਆਣੇ ਦੇ 111 ਬੰਦੇ ਉੱਠ ਕੇ ਮਰਨ ਵਰਤਨ ਤੇ ਬੈਠੇ ਹੋਏ।
ਮਨ ਵਰਤੇ ਬਹਿ ਗਏ ਵਿਚਾਰੇ। ਉਹ ਇਸੇ ਕਰਕੇ ਉਹ ਆਪਣੇ ਖਾਤਰ ਹੀ ਬੈਠੇ ਆ,
ਹਾਂ
ਆਪਣੇ ਖਾਤਰ ਹੀ ਬੈਠੇ ਉਹ।
ਹਾਂ
ਆਪਣਾ ਹੱਕ ਆ ਉਹਨਾਂ ਨੂੰ ਜਾ ਕੇ ਹੱਲਾਸ਼ੇਰੀ ਦੇਣੀ, ਨਾਲ ਉੱਥੇ ਜਾਣਾ 10 ਦਿਨ 5 ਦਿਨ ਹਰੇਕ ਬੰਦਾ ਲਾ ਕੇ ਆਵੇ ਜਾਵੇ। ਭਾਈ ਆਪਾਂ ਤਾਂ ਇਹ ਕਹਿੰਦੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਸੰਗਤ ਤੇ, ਉਹਨਾਂ ਕਿਸਾਨ ਯੂਨੀਅਨਾਂ ਦਾ ਆਪਾਂ ਸਾਥ ਦੇਈਏ, ਉਹ ਆਪਣੀ ਖਾਤਰ ਬੈਠੇ ਆ
ਹਾਂ ਜੀ, ਮਦਦ ਕਰੋ,
ਹਾਂ।
ਤੇ ਆਪਾਂ ਉੱਥੇ ਚੱਲਿਆ ਕਰੀਏ।
ਮਦਦ ਕਰੋ,
ਹਾਂ, ਸਾਰੇ ਜਾਣੇ।
ਸਾਰੇ ਬੰਦੇ ਮਦਦ ਵੀ ਕਰੋ ਵੱਧ ਤੋਂ ਵੱਧ, ਰੋਟੀ ਪਾਣੀ ਦੀ, ਹੋਰ
ਹਾਂ।
ਰਾਸ਼ਨ ਜੋ ਵੀ। ਹਾਂ,
ਰਾਸ਼ਨ ਦੀ, ਜੋ ਕਰ ਸਕਦੇ ਆ ਕਰੋ ਯਾਰ।
ਜਿੰਨੇ ਜੋਗਰਾ ਹੈਗਾ ਸਾਰੇ ਕਰੋ।
ਜਿਹੜੀਆਂ ਤੁਹਾਨੂੰ ਗੱਲਾਂ ਸੁਣਾਈਆਂ, ਇਹ ਆਪਣੇ ਨਾਲ ਹੋ ਕੇ ਰਹਿਣਗੀਆਂ ਇੱਕ ਦਿਨ।
ਹਾਂ ਜੀ, ਇੱਧਰ ਗਏ ਤਾਂ ਬਚ ਜਾਂਗੇ।
ਹਾਂ, ਮੁੱਲ ਨੂੰ ਮਿਲਿਆ ਕਰੂ ਸਾਰਾ ਕੁਛ ਮੁੱਲ ਨੂੰ। ਗਰੋਸਰੀ ਜਿਵੇਂ ਆਪਾਂ ਕੈਨੇਡਾ ਅਮਰੀਕਾ 'ਚ ਜਾਂਦੇ ਨਾ ਲੈਣ, ਫਿਰ ਐਂ ਗਰੋਸਰੀ ਲੈ ਕੇ ਆਉਣੀ ਪਿਆ ਕਰੂਗੀ।
ਤੇ ਹਰੇਕ ਬੰਦੇ ਨੂੰ ਗੋਡਲੀਆਂ, ਫਿਰ ਜਿਹੜੇ ਸਾਡੇ ਵਰਗੇ ਗੋਡਿਆਂ ਤੋਂ ਤੁਰਿਆ ਨਹੀਂ ਨਾ ਜਾਂਦਾ, ਤੇ ਗੋਡਲੀਆਂ ਹੋ ਹੋ ਕੇ ਫਿਰ ਉਹ ਉਹਨਾਂ ਦੀ ਗੋਭੀ ਵੱਢਿਆ ਕਰਨਗੇ ਦਾਤੀਆਂ ਨਾਲ ਵੀ ਆ ਸਾਨੂੰ ਇੰਨੇ ਡਾਲਰ ਦੇਣਗੇ ਇਹ।
ਹਾਂ, ਨਹੀਂ ਗੁੱਡਿਆ ਕਰਨਗੇ। ਹਾਂ ਹਾਂ
ਹਾਂ, ਫਿਰ ਐਂ ਕਰਨਾ ਪੈਣਾ, ਹੁਣੇ ਹੀ ਸੁਧਰ ਜੀਏ ਆਪਾਂ।
ਸਹੀ ਗੱਲ ਆ।
MSP ਮਿਲ ਜੀ ਨਾ ਆਪਾਂ ਨੂੰ, ਜੇ ਮਿਲ ਜੇ ਤਾਂ ਚੰਗਾ, ਮੰਡੀਆਂ ਚੱਲਣ ਅੱਗੇ ਨੂੰ, ਜਿਵੇਂ ਪਹਿਲਾਂ ਆਪਣੀਆਂ ਝੋਨੇ ਤੇ ਕਣਕ ਦੀਆਂ
ਹਾਂ
ਹਾਂ ਹਾਂ ਹਾਂ।
ਚੱਲਦੀਆਂ, ਉੱਥੇ ਕਣਕ ਵੇਚ ਕੇ ਆਈਏ ਆਪਾਂ, ਆੜ੍ਹਤੀਏ ਤੋਂ ਪੈਸਾ ਲਈਏ।
ਹਾਂ।
ਆੜ੍ਹਤੀਏ ਆਪਣੀ ਮਾਂ ਹੁੰਦੇ ਸੀ।
ਹਾਂ, ਨਹੀਂ ਆੜ੍ਹਤੀਆ ਹੁੰਦਾ
ਘਰੇ ਕੋਈ ਦਿਨ ਸੁੱਧ ਹੋ ਗਿਆ ਯਾਰ, ਪੈਸਾ ਹਰੇਕ ਦੇ ਘਰੇ ਕਿਹੜੇ ਘਰੇ ਬਣਦਾ ਯਾਰ, ਜਾਂ ਡੈਰੀਆਂ ਦੁੱਧ ਵਾਲੀਆਂ ਜਾਂ ਆੜ੍ਹਤੀਆ, ਇਹ ਆਪਣਾ ਬੁੱਤਾ ਸਾਰਦੇ ਆ ਟਾਈਮ ਦੇ ਟਾਈਮ।
ਹੂੰ
ਤੇ ਨਹੀਂ ਆਪਣਾ ਕਿਸੇ ਨੂੰ ਪੈਸਾ ਅੱਜ ਕੱਲ੍ਹ ਜ਼ਿਮੀਂਦਾਰ ਨਾ ਤੂੰ ਤੇ ਨਾ ਮੈਂ, ਕੋਈ ਨਹੀਂ ਦਿੰਦਾ ਕਿਸੇ ਨੂੰ।
ਨਹੀਂ ਨਹੀਂ, ਹੈ ਨਹੀਂ।
ਹਾਂ, ਕੋਈ ਕਹਿੰਦਾ 2 ਲੱਖ ਰੁਪਈਆ ਦੇ ਦੇ ਫਲਾਨਿਆ, ਕੋਈ ਨਹੀਂ ਝਾਕਦਾ ਬਾਈ, ਚਾਹੇ ਤਕੜਾ ਤੇ ਚਾਹੇ ਮਾੜਾ।
ਹੂੰ।
ਪਤਾ ਨਹੀਂ ਅਗਲਾ ਕਹਿੰਦਾ ਹੁਣ ਯਾਰ ਇੱਕ ਦੂਜੇ ਦੇ ਮਨ ਦੇ ਵਿੱਚ ਐਂ ਬਣ ਗਈ ਵੀ ਪਤਾ ਨਹੀਂ ਕੀ ਹੋ ਜੂ ਯਾਰ, ਜੇ ਇਹ ਪੈਸਾ ਮੰਗਦਾ ਜਿਹੜਾ ਬੰਦਾ ਨਾ, ਉਹ ਜਾਇਦਾਦ ਦਾ ਮਾਲਕ ਹੈ, ਉਹ ਫਿਰ ਵੀ ਉਹਨੂੰ ਕਹੀ ਜਾਣਾ ਯਾਰ ਪਤਾ ਨਹੀਂ ਇਹ ਦਊ ਕਿ ਨਹੀਂ ਦਊ, ਪਤਾ ਨਹੀਂ ਯਾਰ ਇਹ ਕੀ ਕਰਦਾ, ਇਹ ਕਾਹਤੋਂ ਲਈ ਜਾਂਦਾ।
ਆਹ ਹਾਂ
ਆਹ ਗੱਲਾਂ ਆਪਣੀਆਂ ਭਰਾਵੋ, ਆਪਾਂ ਤਾਂ ਆਪ ਕਹਿੰਦੇ ਵੀ ਆਪਦੇ ਆੜ੍ਹਤੀਏ ਆਪਣੇ ਜਿਉਂਦੇ ਰਹਿਣ, ਆਪਣੀ ਮੰਡੀਆਂ ਦੇ ਵਿੱਚ ਕਣਕ, ਝੋਨਾ, ਕਪਾਹ, ਮੂੰਗੀ ਸਭ ਮੰਡੀਆਂ 'ਚ ਵਿਕਣ।
ਹਾਂ। ਹੂੰ।
ਤੁਹਾਡੇ ਘਰੇ ਯਾਰ ਕੀ ਤੁਹਾਡਾ ਝੋਨਾ ਵਿਕਿਆ ਨਾ ਬੋਰ ਗੱਟੇ ਲੈ ਕੇ, ਤੇ ਗਾਂਹ ਨੂੰ ਪਤਾ ਨਹੀਂ ਅੱਧੋ ਅੱਧੀ ਕਰ ਦੇਣਗੇ ਵੀ ਆ ਜਾ ਅੱਧਾ ਤੇਰਾ ਤੇ ਅੱਧਾ ਸਾਡਾ, ਜਖਾ ਜੋਕ ਦਿੰਦੇ ਆ।
ਆਹ
ਅੱਧੋ ਅੱਧੀ ਥਾਣੇ ਤੋਂ ਲਿਆ ਬੱਧਣੀ,
ਲੋਕ ਦਿੰਦੇ ਆ।
ਐ ਹੋਣੀ ਆ ਤੁਹਾਡੇ ਨਾਲ, ਇੱਕ ਵਾਰੀ ਤਾਂ ਰਗੜਨੇ ਹੀ ਰਗੜਨੇ ਆ, ਜਿੱਥੇ ਮਰਜ਼ੀ ਭੱਜ ਲਿਓ।
ਬੱਧਣੀ ਅੱਧੋ ਅੱਧੋ ਅੱਧੀ ਲਿਆ ਥਾਣੇ ਤੋਂ, ਆਹ ਤਾਂ ਕਰ ਲਿਆ ਥਾਣੇ ਨੇ।
ਆ ਸੈਲੋਆਂ ਸੂਲੋਆਂ 'ਚ ਕਣਕ ਨਾ ਸੁੱਟੋ, ਚੰਗੇ ਰਹੋਗੇ, ਬਚ ਜਾਓ ਇਹਨਾਂ ਤੋਂ।
ਹਾਂ, ਬਾਜੋ ਇਹ ਤੋਂ ਬਾਜੋ।
ਆ 40 ਰੁਪਈਏ 4000 ਨੂੰ ਕੁਇੰਟਲ ਹੋਈ ਪਈ ਆ, 100 ਰੁਪਈਏ ਕਿਲੋ ਆਟਾ ਮਿਲਦਾ, ਜਾ ਕੇ ਲੈ ਲਿਓ ਮਿੱਲਾਂ ਦੀਆਂ ਤੋਂ।
ਹੂੰ। ਕਹਿੰਦੇ ਜੀ ਕਣਕ ਦਾ ਡਰਾਈਵਰ ਨੂੰ, ਟਰੈਕਟਰ ਨੂੰ 500 ਦਿੰਦੇ ਦਿਹਾੜੀ ਦਾ, 500 ਦੇ ਤੁਰੇ ਫਿਰਦੇ ਆ।
ਆਹ ਦਿੰਦੇ ਆ ਹਾਂ 500 ਤੇ।
ਹਾਂ, 500 ਲੈ ਕੇ ਆਪਾਂ ਕੀ ਕਰਾਂਗੇ?
ਸੋਚੋ ਆਪਾਂ ਸਿਆਣੇ ਬਣੋ ਸਾਰੇ ਜ਼ਿਮੀਂਦਾਰ ਭਰਾ ਸਾਰੇ, ਜੋ ਵੀ ਛੋਟਾ ਵੱਡਾ। ਅੱਗੇ ਆਪਾਂ ਨੂੰ ਵੇਖ ਬਾਦਲ ਵੇਲੇ ਕਣਕ ਦਿੰਦੇ ਸੀ, ਸ਼ਗਨ ਸਕੀਮ ਦਿੰਦੇ ਸੀ, ਹੈਂ, ਤੇ ਹੁਣ ਆਪਾਂ ਨੂੰ ਆ ਬਿਜਲੀਆਂ ਬੁਜਲੀਆਂ ਤੇ ਕਣਕਾਂ ਕੁਣਕਾਂ ਤਾਂ ਚੱਕਤੀਆਂ ਵੀ ਇਹਨਾਂ ਨੇ, ਕੁਛ ਨਹੀਂ ਮਿਲਣਾ ਕਿਸੇ ਨੂੰ।
ਹਾਂ ਹਾਂ ਹਾਂ
ਕੰਮ ਕਰੋਗੇ ਤਾਂ ਮਿਲੂਗਾ, ਨਹੀਂ ਸਤਿਨਾਮ ਵਾਹਿਗੁਰੂ।
ਹਾਂ
ਸਭ ਕੁਛ ਹੀ ਗਿਆ।
ਛੋਟੇ ਤੇ ਵੱਡੇ ਸਾਰੇ ਆਪਾਂ ਜਾਂਦੇ ਹਾਂ, ਕਰਾਈ ਜਾਣਾ ਆਪਾਂ ਸਾਰਿਆਂ ਨੇ, ਉਹਨੂੰ ਇਹ ਕਰਨੀ ਪੈਣੀ ਹੈ, ਛੋਟਿਆਂ ਨੂੰ ਵੀ ਤੇ ਵੱਡਿਆਂ ਨੂੰ ਵੀ।
ਹਾਂ, ਦਿਹਾੜੀ ਤਾਂ ਉਨੀ ਕਰਨੀ ਪਊ।
ਚੀਜ਼ ਆਪਣੀ ਆ, ਫਿਰ ਆਪਾਂ ਉਹਨੂੰ ਤਰਸਦੇ ਆ।
ਯਾਰ ਅੱਗੇ ਆਪਣੇ ਜਿੰਨੇ ਛੋਟੇ ਅੱਸੀ ਭਾਈ, ਜਿਵੇਂ ਆਪਾਂ ਕਹਿੰਦੇ ਮਜਬੀ ਸਿੰਘ, ਚਮਿਆਰ ਸਿੰਘ, ਕਿਵੇਂ ਆਪਣੇ ਨਾਲ ਰਲਦੇ ਸੀ,
ਹਾਂ,
ਹਾਂ ਹਾਂ ਹਾਂ
ਰਲਦੇ ਨਾ ਕਿ ਦਾਣਿਆਂ ਤੇ ਵੀ ਰਲਦੇ ਸੀ ਤੇ ਆਪਣੇ ਨਾਲ ਊਂ ਵੀ ਰਲਦੇ, ਫਿਰ ਆਪਣੇ
ਆਹ
ਹਿੱਸਾ
ਦਿਹਾੜੀ ਇਹ ਆਉਂਦੇ ਸੀ,
ਹਾਂ
ਹਿੱਸਾ ਹੋਣਾ ਨਵਾਂ ਦਾ ਸਮਾਂ।
ਹਿੱਸਾ ਲੈਂਦੇ ਸੀ। ਐ ਤੇ ਨਾ ਉਹ ਸਾਰਾ ਟੱਬਰ ਪਲਦਾ ਸੀ ਨਾ ਆਪਾਂ ਪਲਦੇ। ਜੇ ਦਿਨ ਸੁੱਧ ਉਹਨਾਂ ਦੇ ਹੁੰਦਾ ਸੀ, ਆਪਾਂ ਲੀੜਾ ਕੱਪੜਾ ਲੈ ਕੇ ਦੇਣਾ ਆਪਦੇ ਆੜ੍ਹਤੀਆਂ ਤੋਂ,
ਆਪਾਂ ਕੱਢਦੇ।
ਹਾਂ
ਆਪਾਂ ਪੈਸੇ ਲੈਣੇ, ਸੌਦਾ ਲੈ ਦੇਣਾ, ਉਹਨਾਂ ਨੇ ਕੁੜੀ ਦਾ ਵਿਆਹ ਕਰ ਲੈਣਾ, ਆਪਣੇ ਨਾਲ ਜੁੜੇ ਸੀਗੇ।
ਹਾਂ, ਉਹ ਵੀ
ਆਪਣੇ ਤਾਂ ਉਹ ਵੀ ਤੋੜਤਾ,
ਹਾਂ।
ਤੋੜਤੇ,
ਗਰੀਬ ਪਬਲਿਕ ਵੀ ਤੋੜਤੀ, ਆੜ੍ਹਤੀਆ ਵੀ ਤੋੜਤਾ।
ਉਹ ਵੀ ਔਖੇ ਆਪਾਂ ਨੂੰ ਫਸਲ ਤੇ ਉਹ ਕਟਾ ਦਿੰਦੇ ਸੀ।
ਕਿਉਂ ਤੋੜਿਆ? ਵੀ ਇਹ ਪੈਲੀਆਂ ਵੇਚਣਗੇ, ਜੇ ਆੜ੍ਹਤੀਏ ਤੋੜ ਦਈਏ ਤੇ ਪਬਲਿਕ ਛੋਟੀ ਤੋੜ ਦਈਏ, ਫਿਰ ਇਹ ਪੈਲੀਆਂ ਵੇਚਣਗੇ, ਪੈਲੀਆਂ ਆਪਾਂ ਵੱਡੇ ਬੰਦੇ ਲਵਾਂਗੇ, ਫਿਰ ਇਹਨਾਂ ਨੂੰ ਵਿਹਲੇ ਕਰੀਏ।
ਐ ਵੇਚਣਗੇ।
ਇਹਨਾਂ ਨੂੰ ਲਾਈਏ ਦਿਹਾੜੀ ਤੇ।
ਵੱਡਾ ਛੋਟਾ ਕੋਈ ਨਾ ਸੋਚੋ ਵੀ ਕਨੀ 100 ਕਿੱਲਾ ਮੈਂ ਬਚ ਜੂੰ, 100 ਨੂੰ ਤਾਂ ਪਹਿਲਾਂ ਪੈਣਾ ਉਹਨਾਂ ਨੇ।
ਹਾਂ,
ਹਾਂ,
ਉਹ ਤਾਂ ਭਾਈ
100 ਵਾਲੇ ਨੂੰ ਤਾਂ ਪਹਿਲਾਂ।
ਉੱਥੇ ਦਾ ਤੇਲ ਕੱਢਣਾ।
ਹਾਂ, ਜੇ ਤੁਸੀਂ ਕੋਈ ਪੈਸਾ ਬੈਂਕਾਂ 'ਚ, ਬੈਂਕਾਂ ਕਿਹਦੀਆਂ? ਉਹ ਵੀ ਉਹਨਾਂ ਦੀਆਂ।
ਉੱਥੇ ਜੋਗ ਲੱਗਦੇ, ਇੱਥੇ ਮੈਲਾ ਹੋਵੇ।
ਹਾਂ, ਤੇ ਜੇ ਘਰੇ ਰੱਖ ਲੋਗੇ ਪੁੱਤ ਤੁਹਾਡੇ ਪੈਸੇ, ਉਹਨਾਂ ਨੇ ਨੋਟਬੰਦੀ ਕਰ ਦੇਣਗੇ, ਫਿਰ ਵੀ ਉੱਧਰ ਫਸ ਗਏ। ਜਿੱਧਰ ਮਰਜ਼ੀ ਭੱਜ ਲਿਓ, ਡਿੱਕੇ 'ਚ ਆਏ ਵੇ ਆ ਹੁਣ ਸਾਰੇ।
ਕੋਈ ਨਹੀਂ।
ਆਪਦੇ ਮੈਨੇਜਰ ਲਾ ਕੇ ਮਗਰੋਂ ਭਜਾਉਂਦੇ ਆ, ਬੈਂਕ ਭੱਜ ਗਈ।
ਭਜਾਉਂਦੇ ਆ, ਭਜਾਉਂਦੇ ਆ। ਹਾਂ, ਸਿਆਣੇ ਬਣ ਗਏ ਆਪਾਂ ਸਾਰੇ ਰਲ ਕੇ, ਅਸੀਂ ਵੀ ਤੁਹਾਡੇ ਨਾਲ ਹੀ ਆ, ਅਸੀਂ ਕਿਹੜਾ ਸਭ ਤੋਂ ਬਾਹਰ ਆ।
ਆਹੋ,
ਸਾਰੇ ਜਣੇ ਇਕੱਠੇ ਹੋ ਕੇ
ਸਾਰਿਆਂ ਦੇ ਆਪਣੇ।
ਹਾਂ, ਸਾਰਿਆਂ ਦੇ ਆਪਣੇ ਸਾਰੇ ਆਪਾਂ।
ਇਧਰੋਂ ਤੁਰ ਗਏ।
ਹਾਂ,
ਨਾ
ਤਾਂ ਰਲ ਕੇ ਹੰਬਲਾ ਮਾਰਨਾ ਪਊਗਾ।
ਰਲ ਕੇ ਹੰਬਲਾ ਬਾਈ, ਰਲ ਕੇ ਆਪਾਂ ਕਿਸਾਨਾਂ ਦੇ ਮਗਰ ਲੱਗੋ ਯਾਰ, ਬਸ ਗੱਲ ਖਤਮ ਹੈ।
ਇੱਕ ਹੋ ਜਾਓ, ਪਾਟੋ ਨਾ, ਇੱਕ ਹੋ ਜਾਓ।
ਵਾ ਏਕਾ ਹੋ ਗਿਆ ਸਭ ਕੁਛ ਆ।
ਹਾਂ, ਉਹਨਾਂ ਦੇ ਮਗਰ ਲੱਗ ਗਏ, ਉਹ ਆਪਣੀ ਖਾਤਰ ਬੈਠਿਆ ਵਿਚਾਰਾ ਬਾਪੂ ਡੱਲੇਵਾਲ ਮਰਨ ਵਰਤੇ ਬੈਠਾ ਹੀ ਯਾਰ।
ਦੇਖੋ ਕਿੰਨਾ ਚਿਰ ਹੋ ਗਿਆ ਨਾ, 41 ਦਿਨ ਹੋ ਗਏ।
ਕਿੰਨਾ ਚਿਰ ਹੋ ਗਿਆ ਯਾਰ ਦਾ ਪਤਾ। ਮਹਾਰਾਜ ਸੱਚੇ ਪਾਤਸ਼ਾਹ ਦੇ ਤੇਰੇ ਸੱਚਾ ਬਾਦ ਦੇ ਚਰਨਾਂ 'ਚ ਨਿਵਾਸ ਹੀ ਬਖਸ਼ੀ ਯਾਰ ਉਹ ਬੰਦੇ ਨੂੰ। ਕਿੰਨਾ ਉਹਨੇ ਸੋਚਿਆ ਯਾਰ, ਕਿਹੜਾ ਮਰਦਾ ਕਿਸੇ ਦੀ ਖਾਤਰ?
ਨਹੀਂ ਮਰਦਾ, ਨਹੀਂ ਮਰਦਾ।
ਕੋਈ ਨਹੀਂ ਮਰਦਾ।
ਮਰ ਜਾਓ।
ਸੋਚ ਲਓ ਇੱਥੋਂ ਹੁਣ ਆਪਾਂ, ਕੋਈ ਨਹੀਂ ਕਿਸੇ ਦੀ ਖਾਤਰ ਮਰਦਾ, ਉਹ ਮਰਿਆ ਆਪਣੀ ਖਾਤਰ ਮਰਦਾ।
ਇਹ ਹੈਗਾ
ਹਾਂ,
ਭਜਨ ਲਿਆ ਚੱਕ ਕੇ, ਬਸ ਕਰ, ਬਹੁਤ ਆ ਭਜਨ।
ਮਰ ਕੇ ਬੈਠਾ ਤਾਂ ਹੈਗਾ।
ਪੈਨ ਚੱਕ ਲਈ।
ਚਾਰ ਕਲਿਆ ਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਤਾਂ ਵਾਹਿਗੁਰੂ ਜੀ ਕੀ ਫਤਿਹ।
ਪਰਲੇ ਪਾਸੇ ਚੱਕ ਲੈ, ਪਰਲੇ ਪਾਸੋਂ ਆਈ ਚੱਕ ਲੈ ਥੱਲੇ ਹੀ।
ਚੱਕ ਲਿਆ, ਆਈਂ ਫੜਾ ਦੇ, ਲਿਆ ਬਸ।
ਥੱਲੇ ਚੱਕ ਲੈ, ਲੈ ਐਂ ਦੱਸ। ਲਓ ਜੀ,
ਹੱਥ ਮੂਹਰੋਂ ਪਰੇ ਕਰ ਲਓ।
ਮਤ ਕਰ ਲਿਆ।
ਬਣ ਗਈ 28 25 ਮਿੰਟ ਦੀ।
ਨਾ ਬਹੁਤ ਬਣ ਗਈ।
ਬੱਲੇ ਬੱਲੇ।
ਹੂੰ।